ਮੈਂ ਛੜਾ, ਮੇਰਾ ਚਾਚਾ ਛੜਾ, ਉਹਦੀ ਘਰ ਵਾਲੀ ਛੱਡ ਗਈ, ਉਹ ਛੜਾ।
ਆਹੋ, ਕਹਿੰਦੀ ਪਾਪਾ ਆਉਂਦਾ ਵਾ, ਕਹਿੰਦਾ ਜਾ ਫਿਰ ਏਦਾਂ।
ਜਮਾ ਲੱਗੇ।
ਆ ਕਣਕ ਬੀਜੀ ਇੰਡੀਆ ਵਾਲਿਆਂ ਦੇ ਵੱਢ ਲਈ ਆ ਤੇ ਆਪਣੀ ਹਲੇ ਰਹਿੰਦੀ ਆ। ਜਿੱਦਾਂ ਕਿ ਆਪਾਂ ਹੁਣ ਕਿਰਪਾਨ ਲੱਭਣ ਆਏ ਆ ਥੋੜੇ ਦਿਨਾਂ ਤੱਕ ਹਲੇ ਦਵਾਈ।
ਹਾਂ,
Audio Jungle. Audio Jungle.
ਉੱਠਣੇ ਨੀਂਦ ਆਈ ਨਹੀਂ ਤੁਹਾਡੀਆਂ ਕੱਲ੍ਹ ਦੀਆਂ ਹੋਣ ਦੀਆਂ ਪੂਰੀਆਂ।
ਰੁਕ ਜਾਓ ਯਾਰ, ਹਜੇ ਥੋੜਾ ਜਿਹਾ ਸਰੀਰ ਖੁੱਲਣ ਦੋ, ਬੰਦ ਹੋਇਆ ਪਿਆ, ਜਾਮ ਹੋਇਆ ਪਿਆ ਜਮਾਂ। ਰਾਤ ਰਾਤ ਥੋੜੇ ਜ਼ਿਆਦਾ ਜਾਮ ਹੋ ਗਏ।
ਹੂੰ, ਉੱਠਣ ਹੀ ਹੁੰਦੇ ਤੁਸੀਂ ਤਾਂ ਕੱਲ੍ਹ ਦੇ।
ਉੱਠਦੇ ਆ,
ਕਦੋਂ ਕੁ ਉੱਠਣਾ ਫੇਰ? ਲੋਕੀ ਉਡੀਕਣ ਦੇ ਤੁਹਾਨੂੰ,
ਉੱਠਦੇ ਆ ਬਸ।
ਲੋਕੀ ਵੇਟ ਕਰ ਰਹੇ ਆ ਜੋ ਤੇ ਉੱਠੋ।
ਵੇਟਿੰਗ ਦਾ ਤੁਹਾਨੂੰ ਪਤਾ ਹੀ ਹੈ ਫਿਰ। ਟੋਫੀਆਂ ਟਾਫੀਆਂ ਖਾਓ। ਖਾਣੀ ਭਾਈ ਟੋਫੀ ਖਾਣੀ? ਲਓ।
ਭਾਈ ਨੂੰ ਪੁੱਛ ਇੱਧਰ।
ਮਾਂ ਜਿਹਾ ਵੇਲਾ ਕੁੜੀ ਆ ਬੰਦਾ ਛੇ ਛੇ ਸੱਤ ਮਹੀਨੇ ਬਾਅਦ ਫਸਲ ਪਾਲੀ ਦੀ ਕੁੜੀ ਆ, ਅੱਗ ਲੱਗ ਜਾਂਦੀ ਝੂਠੀ ਲਾ। ਮੈਂ ਇੱਧਰ ਰੱਖਾਂ ਸਵਰਾਜ ਵਾੜਿਆ।
ਹੂੰ ਹੂੰ।
ਕਿੱਥੇ ਵੜਿਆ?
ਉਹ ਤਾਂ ਬੜਾ ਹੋਇਆ ਸੀ ਕੰਮ ਉਦੋਂ ਖਰਾਬ।
ਬੰਦਾ ਯਾਰ ਛੇ ਮਹੀਨੇ ਅਕਸਰ ਫਸਲ ਪਾਲਦਾ, ਮਾੜੀ ਗੱਲ ਆ।
ਹੂੰ
ਹੂੰ। ਟੋਫੀਆਂ ਟੂਫੀਆਂ ਖਾ ਕੇ ਤਾਂ ਉੱਠ ਜਾ, ਕਿਹੜਾ ਹੋ ਜਾ ਹੁਣ।
ਹੂੰ
ਜੰਟੇ ਨੂਨ ਜਿਹਾ ਆਇਆ ਰਹਿੰਦਾ
ਟੋਹ ਜਾਂਗ ਨਹੀਂ ਸਵਾਦਾ।
ਹੈ।
ਉੱਠ ਜਾ, ਤਿਆਰ ਹੋ ਜਾ ਹੁਣ, ਚਲੀਏ ਫਿਰ।
ਤਿਆਰ ਹੁੰਨੇ, ਤਿਆਰ ਹੀ ਆ ਬਸ, ਆਪਾਂ ਕਰਨਾ ਕੀ
ਮੂੰਹ ਹੀ ਧੋਣਾ ਮਾੜਾ ਜਿਹਾ ਬਸ।
ਨਹੀਂ ਤਾਂ
ਮੂੰਹ ਵੀ ਧੋਤੇ ਹੁੰਦੇ, ਚੱਲ ਚੱਲੀ।
ਅੱਜ ਆਪਾਂ ਇਹੋ ਜਿਹਾ ਲੱਭਣਾ ਕੋਈ ਸਟੈਚੂ ਵਾਲਾ ਬੰਦਾ,
ਹੈ। ਕਿਉਂ?
ਬੂਟਾਂ ਵਾਲੀ ਪਾਲਸ਼ ਮਾਰ ਕੇ ਉਹਨੂੰ ਕਹਿਣਾ ਐਂ ਕਰਕੇ ਸਿੱਧਾ ਵੇਖ ਲਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to another video. ਚੋਬਰਾਂ ਦੀ ਕਹਿੰਦੇ ਗੁੱਡ ਮਾਰਨਿੰਗ ਹੋ ਗਈ ਹੈ ਤੇ ਗੁੱਡ ਮਾਰਨਿੰਗ ਹੋ ਗਈ।
ਮਾਰਨਿੰਗ।
ਹੁਣ ਆਪਾਂ ਚੱਲਦੇ ਆਂ ਬਾਹਰ, ਥੋੜਾ ਲੈ ਆਈਏ ਦੁੱਧ ਦੱਧ ਕੋਈ, ਬਣਾ ਲਈਏ ਚਾਹ ਚੂ, ਫੇਰ ਚੱਲਾਂਗੇ ਘੁੰਮਣ ਫਿਰਨ, ਫੇਰ ਬਣਾਵਾਂਗੇ ਬਲੌਗ ਅੱਗੇ।
ਹੂੰ ਕਿਆ
ਤੇ ਬਾਹਰ ਚੱਲਦੇ ਆਪਾਂ। ਅੱਜ ਥੋੜਾ ਤੰਨਾ ਭਾਜੀ ਆਏ ਸੀ ਆਪਣੇ ਕੋਲੇ ਰਾਤ ਹੀ, ਤੇ ਅੱਜ ਸੋਚਿਆ ਵੀ ਦੋਨੇ ਇਕੱਠੇ ਵੀਡੀਓ ਬਣਾਵਾਂਗੇ, ਬਲੌਗ ਬਲੂਗ ਸ਼ੂਟ ਕਰਾਂਗੇ ਤੇ ਕਰਦੇ ਆਂ ਫਿਰ ਅੱਗੇ ਦਾ ਪ੍ਰੋਸੈਸ ਚਾਲੂ। ਕਿ ਨਾ ਥੋੜਾ ਜਿਹਾ
ਹਾਂ, ਚੱਪਲਾਂ ਦੋ ਠੀਕ ਆ। ਉਹ ਕੰਮ ਖਰਾਬ ਹੋ।
ਕੋਈ ਨਾ, ਕੋਈ ਨਾ, ਕੋਈ ਨਾ। ਕੇਰਾਂ ਥੋੜਾ ਜਿਹਾ ਆਪਾਂ ਬਾਹਰ ਚੱਲਦੇ ਆਂ, ਦੁੱਧ ਦੱਧ ਲੈ ਆਈਏ, ਚਾਹ ਚੂ ਬਣਾ ਕੇ, ਉਸ ਤੋਂ ਬਾਅਦ ਚੱਲਾਂਗੇ ਆਪਾਂ ਘੁੰਮਣ। ਕੇਰਾਂ ਛੋਟਾ ਬਲੌਗ।
ਭੁੱਲਦਾ ਬਹੁਤ ਹੈ ਇਹਨੂੰ, ਬਦਾਮ ਬਦੂਮ ਦੀ ਲੋੜ ਹੈ ਇਹਨੂੰ।
ਛੇਤੀ ਹੋਇਓ ਮਾਰਕੀਟ ਤੋਂ ਵੀਰ ਜੀ, ਦੁੱਧ ਲੈਣ ਚੱਲੇ ਆ, ਬਦਾਮ ਬਦੂਮ ਲਿਆਂਦੇ ਆ, ਠੀਕ ਆ।
ਇਹ ਬਦਾਮ ਬਦੂਮ ਇਹਦੇ ਸ਼ੁਰੂ ਕਰਦੇ ਆ ਕੋਈ ਤੁਸੀਂ। ਇਹਨੇ ਸ਼ੁਰੂ ਕੀਤੇ, ਇਹਨੂੰ ਭੁੱਲ ਹੋ ਜਾਂਦਾ ਵਲੋਗ ਬਣਾਉਂਦੇ।
ਹਾਂ।
ਚਲੋ ਜੀ, ਆਪਾਂ ਚੱਲਦੇ ਆਂ ਸਮਾਨ ਸਮੂਨ ਲੈਣ, ਦੁੱਧ ਦੱਧ ਲੈ ਆਈਏ, ਫਿਰ ਮਿਲਦੇ ਆਂ ਜੀ, ਆਜੋ।
ਗੜੀ ਵੇਦਾਂ ਪਤਾ ਤੈਨੂੰ ਲੱਗਣ ਨਹੀਂ ਦਿਆ ਜਾਣਾ ਕਿੱਧਰ ਆ। ਦੁਕਾਨ ਭੁੱਲਾ।
ਦੇਖਦੇ ਆ ਕੋਈ ਨਾ
ਹੁਣ ਹੁਣ ਤੈਨੂੰ ਦੁੱਧ ਨਹੀਂ ਮਿਲਣ ਦਿਆ, ਹੁਣ ਉਦੋਂ ਦਾ ਤਰਾਈ ਜਾਂਦੇ ਆ।
ਯਾਰ, ਕੇਲੇ ਲੈਣੇ ਆ, ਕੇਲੇ, ਦੁੱਧ ਦੱਧ ਦਾ ਕੋਈ ਨਾ।
ਕੇਲੇ
ਕੇਲੇ ਲੈ ਲਏ, ਕੇਲੇ
ਕਹਿੰਦੇ ਜੋਤੇ ਕੇਲੇ ਲੈ ਲਏ ਓਏ।
ਕੇਲੇ ਲੈ ਲੈ ਬਾਬਿਓ। ਦੁੱਧ ਆਪਣੇ ਕੋਲ ਘਰੇ ਪਿਆ, ਜਾ ਕੇ ਬਣਾਓ ਸ਼ੇਕ। ਚਾਹ ਦੀ ਹੋ ਗਈ ਕੈਂਸਲ, ਚਾਹ ਨਹੀਂ ਪੀਣੀ, ਸ਼ੇਕ ਪੀਣਾ ਮੇਰੇ ਵੀਰੋ।
ਹਾਂ, ਚਾਹ ਨਹੀਂ ਪੀਣੀ, ਤਗੜੇ ਹੋਣਾ ਅੱਜ, ਤਗੜੇ ਹੋ ਕੇ ਬਲੌਗ ਪਾਊਗਾ ਪੂਰਾ।
ਤਕੜੇ ਤੁਕੜੇ ਹੋ ਕੇ ਕਹਿੰਦੇ ਮੁੰਡੇ ਸ਼ੇਕ ਪੀਣ ਲੱਗੇ, ਬਨਾਨਾ ਸ਼ੇਕ ਮੇਰੇ ਵੀਰੋ।
ਹਾਂ,
ਲਓ ਵੀ ਬਾਬਿਓ, ਕੇਲੇ ਕੁਲੇ ਲੈ ਲਏ, ਚੱਲਦੇ ਚੋਬਰ
ਕਹਿੰਦੇ ਅੱਜ ਕਹਿੰਦੇ ਸ਼ੇਕ ਪਿਲਾਉਣਗੇ ਅੱਜ, ਚਾਹ ਚੂਹ ਨਹੀਂ ਕਹਿੰਦੇ ਪੀਣੀ ਅੱਜ।
ਪਰਲੇ ਪਾਸੇ ਹੋ ਥੋੜਾ। ਘਰ ਆਪਣਾ ਕਿੱਧਰ ਆ?
ਘਰ ਵੀ ਭੁੱਲ ਗਿਆ।
ਓਏ ਉਹ ਜੰਟੇ ਕਾ ਮਤਲਬ ਆਪਣੇ ਵਾਲੇ ਘਰੇ ਤਾਂ ਹੈ ਨਹੀਂ ਗੇ, ਪਿੱਛੇ ਨੂੰ ਕਰ ਇੱਧਰ ਨੂੰ ਯਾ ਯਾ ਜਾਂਦੀ
ਹਾਂ, ਹੂੰ
ਵੀਡੀਓ ਤਾਂ ਇਹਦੀ।
ਘਰੇ ਜਾ ਕੇ ਹੁਣ ਸ਼ੇਕ ਸ਼ੂਕ ਬਣਾਵਾਂਗੇ, ਫਿਰ ਦਿਖਾਉਂਦੇ ਆ ਮੁੰਡੇ ਪੀ ਕੇ ਕਿੱਦਾਂ ਤਗੜੇ ਹੁੰਦੇ ਕਿ ਨਹੀਂ। ਇੱਕ ਦਿਨ ਚ ਹੀ ਇਹਨਾਂ ਨੇ ਤਗੜੇ ਹੋਣਾ ਕਿ ਪੀ ਕੇ।
ਆਏ ਬਸ ਚੱਲ ਕੇ ਚੱਲ ਕੇ ਬਣਾਉਂਦੇ ਆ ਬਸ।
ਅੱਗੇ ਪਿੱਛੇ ਤਰਸਦੇ ਆ ਚਾਹ ਨੂੰ ਵੀ, ਚਾਹ ਨੂੰ ਵੀ ਤਰਸਦੇ ਆ ਵੀ ਕਿਤੇ ਕੌਫੀ ਸਾਨੂੰ ਮਿਲ ਜੇ ਕਿਤੇ। ਤੇ ਅੱਜ ਇਹਨਾਂ ਬਨਾਨਾ ਸ਼ੇਕ ਮੇਰੇ ਯਾਰ, ਅੱਜ ਕਿੱਥੇ ਮੰਨਣਾ ਇਹਨਾਂ ਨੇ। ਕਹਿੰਦੇ ਭਾਜੀ ਹੁਣ ਪਤਾ ਨੀ ਹੱਥ ਤੇ ਕੀ ਕਰਾ ਲਿਆ ਆ।
ਘਰ ਦੀ ਸਫਾਈ ਕਰਨਾ ਹੈ ਯਾਰ, ਕੱਚ ਕੁੱਚ ਜਿਹਾ ਲੱਗ ਗਿਆ ਜਾਪਦਾ ਮੈਨੂੰ।
ਉਹ
ਚਲੋ ਕੋਈ ਨਹੀਂ,
ਚਲੋ ਲੱਗਦੀਆਂ ਆ, ਬਾਹਰ ਤਾਂ ਇੰਨੀਆਂ ਲੱਗਦੀਆਂ ਰਹਿੰਦੀਆਂ।
ਵੈਸੇ ਮਾੜੀਆਂ ਮੋਟੀਆਂ ਤੇ ਲੱਗਦੀਆਂ ਰਹਿੰਦੀਆਂ ਵਾ।
ਹੂੰ,
ਜਿੱਦਾਂ ਕਿ ਹੁਣ ਚਲੋ ਜੋਤ ਵੀਰ ਆਪਣਾ ਗਿਆ ਵਾ ਦੂਜਾ ਵਾਸ਼ਰੂਮ ਜੱਗ ਧੋਣ ਆਪਣਾ ਕਿਚਨ 'ਚ ਜੱਗ ਧੋ ਕੇ ਲਿਆਊਗਾ, ਫਿਰ ਜੂਸ ਬਣਾਓ ਫਿਰ।
ਕਿਸੇ ਲੈ ਤੇ ਬਣਾਊਗਾ ਸ਼ੇਕ ਫਿਰ।
ਹੈਂ, ਖੰਡ ਵੀ ਲੈਣ ਤੇ ਕੇਲੇ ਵੀ ਲੈਣ ਤੇ ਆ, ਤੇ
ਹੋਰ ਕੀ, ਡਰਾਈ ਫਰੂਟ ਵੀ ਪਾਊਗਾ।
ਦਾ ਡਰਾਈ ਫਰੂਟ ਵੀ ਆ ਗਿਆ ਆਪਣਾ, ਗਿਰੀਆਂ, ਅਖਰੋਟ, ਹਰੀ ਸੌਗੀ,
ਆ ਗਿਆ
ਅੰਜੀਰ।
ਲਓ ਜੀ ਬਾਬਿਓ,
ਸਮਾਨ ਖਤਮ ਹੋਇਆ ਵਾ ਬਸ
ਸਮਾਨ ਪੂਰਾ, ਸਮਾਨ ਕਿੱਥੇ ਖਤਮ।
ਸਮਾਨ ਖੜ ਜਾਣਾ ਵਧੀਆ,
ਦੁੱਧ ਪਾਇਆ
ਫਿਰ ਮੁੜ ਕੇ ਬੰਦੇ ਜ਼ਿਆਦਾ ਤਗੜੇ ਹੋ ਕੇ ਲੜ ਪੈਂਦੇ।
ਦੁੱਧ ਪਹਿਲਾਂ ਪਾ ਦੇ ਕਹਿੰਦੇ ਨਾ ਭਾਈ, ਦੁੱਧ ਪਹਿਲਾਂ ਪਾ ਦੇ।
ਹਾਂ, ਇੱਕ ਮਿੰਟ ਰੁਕ ਜਾ, ਲੈ ਪਾ।
ਉਹ ਸੋਲ ਉਹ ਕੀ ਹੋ ਗਿਆ।
ਤੂੰ ਥੱਲੇ ਟੀ ਜਾਂ ਤੋੜ ਦੇ ਤੂੰ ਉਦਾਂ ਹੀ।
ਨਹੀਂ, ਉਹਨੇ ਗਲਤ ਗੱਲਾਂ ਕਰਨ ਦਾ, ਘਰ ਦਾ ਸਮਾਨ ਬਣਾਈਦਾ ਵਾ, ਤੂੜੀ ਦਾ ਨਹੀਂ ਆ।
ਚੱਲ ਕੋਈ ਨਾ।
ਚੱਲ ਕੋਈ ਨਹੀਂ ਜਾਣਾ, ਹੁਣ ਤਾਂ ਕਹਿ ਹੀ ਸਕਦੇ ਆ ਆਪਾਂ ਆਪਣੇ ਹੱਥ ਬਾਅਦ।
ਆ ਕੀ ਅੱਜ ਜੰਟੇ, ਆ ਕੀ ਸੀ ਇੱਕ?
ਹਾਂਜੀ, ਅੰਜੀਰ ਲਿਆ ਲਾਇਆ ਵੀ
ਬਸ ਛੱਡ, ਨਹੀਂ ਲੋੜ ਯਾਰ, ਬਾਲਾ ਕੋਈ ਨਹੀਂ, ਗਰਮ ਹੋ ਜੂਗਾ ਡੰਗਾ, ਗਰਮੀ ਵਾਲੀ ਆ।
ਮੈਂ ਤੂੰ ਕਰ ਮੇਰੇ ਤੋਂ ਡੰਗਿਆ।
ਉਹਦਾ ਸਰੀਰ ਵੀ ਬਹੁਤ ਕਿਤੇ ਤਗੜਾ ਜਿਹੜਾ ਗਰਮੀ ਸਹਿ ਲੂਗਾ।
ਹੋਰ ਗਰਮੀ ਅੰਦਰੋਂ ਗਰਮੀ ਕਿੰਨੀ ਹੋਈ ਪਈ ਬਾਹਰ, ਧੰਨੇ ਆਪਾਂ ਜਾ ਕੇ ਆਏ ਆ, ਤੈਨੂੰ ਪਤਾ ਹੀ ਹੈ ਬਾਬੇ, ਅੱਜ ਗਰਮੀ ਹੋ ਗਈ ਹੈ ਥੋੜੀ ਜ਼ਿਆਦਾ, ਮੈਂ ਕਹਿੰਦਾ ਚੀਕ ਕਢਾ ਰੱਖੀ ਹੈ।
ਅੱਜ ਅੱਜ ਗਰਮੀ ਬੜੀ ਘੰਟੇ, ਬੜੀ ਗਰਮੀ ਹੋ ਗਈ ਬਾਹਰ ਕੇ।
ਓਹ ਹੋ ਹੋ ਹੋ, ਛੱਡੋ ਗੱਲਾਂ, ਕਾਹਦੀਆਂ ਗੱਲਾਂ
ਮੈਂ ਇਧਰ ਲਹੂ ਦੀ ਨਹਿਰ ਲਵਾ ਗਈ ਜਾਂਦਾ, ਮੈਂ ਨਹਿਰ 'ਚ ਟੱਪ ਲੱਗ ਗਿਆ ਜਾਂਦਾ।
ਜੰਟੇ ਯਾਰ, ਪਰੇ ਨੂੰ ਕਰਨਾ ਭਾਂਡੇ ਜੀ ਮਾੜੇ ਜਿਹੇ।
ਮੈਂ ਕਹਿੰਦਾ ਨਹਿਰ 'ਚ ਟੱਪ ਲੱਗ ਗਿਆ ਇੱਧਰ ਜਾਂਦਾ।
ਅੱਛਾ,
ਤਾੜੀ ਹੁਣ ਇੱਥੇ।
ਇੱਥੇ ਹੀ
ਮੈਂ ਕਹਿੰਦਾ ਆਪਾਂ ਪੂਰੀ ਵੱਡਾ ਕਰਾਂਗੇ, ਰੈਸਟੋਰੈਂਟ ਕਰਾਂਗੇ ਪੂਰਾ, ਸ਼ੇਕ ਸ਼ੂਕ ਬਣਾਇਆ ਕਰਨੇ, ਕਾਫੀ ਕਾਫੀ।
ਨਾ ਵਿੱਚੇ ਸ਼ੇਖ, ਵਿੱਚੇ ਕੌਫੀ ਕੂਫੀ, ਨਾਲ ਹੀ ਮੋਮਸ ਮਾਮਸ ਵੀ ਖੋਲ ਦੇਣੇ ਆ ਜਾ ਗਿਆ ਰੋਡ।
ਹੋਰ ਕੀ।
ਅੱਛਾ, ਨਹੀਂ ਉਹ
ਭਾਬੀ ਕੰਮ ਦੇ ਬੜੇ ਕੀਤੇ ਆ, ਮਹਾਰਾਜ ਵੱਲੋਂ ਸਫਲਤਾ ਹੀ ਨਹੀਂ ਮਿਲਦੀ ਕਿਸੇ ਚੀਜ਼ 'ਚ ਯਾਰ।
ਹੁਣ ਮੈਨੂੰ ਐਂ ਦੱਸ ਵੀ ਪਹਿਲਾਂ ਪਹਿਲਾਂ ਦੁੱਧ ਪਾਈਏ ਕਿ ਕਿਵੇਂ ਪਾਈਏ,
ਪਹਿਲਾਂ ਪਾਣੀ ਪਾ ਲਾ।
ਦੱਸੋ।
ਨਹੀਂ, ਰੇਹੜੀ ਵਾਲਾ ਕੰਮ ਔਖਾ, ਰੈਸਟੋਰੈਂਟ ਵਾਲਾ ਕੰਮ ਆਪਣਾ ਔਖਾ। ਦੁੱਧ ਪਲਾ ਨਾ, ਦੁੱਧ ਪਾ ਇੱਕ।
ਦੁੱਧ ਪਾਉਣਾ ਆ, ਬਦਾਮ ਬਦੂਮ ਬਾਅਦ ਚ ਪਾਉਣੇ।
ਆਹੋ, ਦੁੱਧ
ਭਾਈ ਦੁੱਧ ਚੈੱਕ ਕਰਿਓ ਕਿੰਨਾ ਕੁ ਪਾਉਣਾ,
ਪਾ ਦੇ ਡੱਬਾ ਹੀ ਤੇ।
ਡੱਬਾ ਹੀ ਪਾ ਦਈਏ।
ਦੁਕਾਨ ਤੈਨੂੰ ਖੋਲ ਕੇ ਦੇਣੀ, ਤੂੰ ਭਾਈ ਨੂੰ ਫੋਨ ਲਾ, ਤੂੰ ਭਾਈ ਨੂੰ ਫੋਨ ਲਾ ਲਾ, ਪਿੱਛੇ
ਪਾਣੀ ਪਾਣੀ ਵਾਲੀ ਚੀਜ਼ ਤਾਂ ਆਪਾਂ ਪੀਂਦੇ ਨਹੀਂ ਕੋਈ,
ਪਾਣੀ ਕਾਹਲੀ ਪਾਉਣਾ?
ਪੁੱਛਦਾ ਰਹੂੰਗਾ, ਭਾਈ ਪਾਣੀ ਪਾ ਦਾਂ ਵਿੱਚ, ਭਾਈ
ਕਿ ਪਾਉਣਾ ਥੋੜਾ
ਨਾ ਨਾ, ਪਾਣੀ ਕਾਹਲੀ ਪਾਉਣਾ?
ਦੁੱਧ ਪਾ ਦਾਂ। ਇਹਦਾ ਤੂੰ ਵੀ ਰੇੜੀਆਂ ਵਾਲੀ ਗੱਲ ਕਰਦਾ ਫੇ, ਤੂੰ ਜਾਲੀ ਕੰਮ ਵਾਲੀ, ਪਾਣੀ ਪਾ ਕੇ।
ਕੱਲਾ ਦੁੱਧ ਹੀ ਪੀਣਾ।
ਇਹ ਤੇ ਉਹ ਇਹ ਡੱਬੇ ਵਾਲਾ ਤੇ ਪਹਿਲਾਂ ਤੈਨੂੰ ਪਤਾ ਪਾਣੀ ਹੋਣਾ।
ਆਹੋ।
ਆਪਣੇ ਘਰ ਦੀਆਂ ਮੱਝਾਂ ਦਾ ਗਜਾ ਦੁੱਧ, ਇੰਡੀਆ ਦੁੱਧ, ਆਪਣਾ ਇੰਡੀਆ ਦਾ ਦੁੱਧ ਸਭ ਤੋਂ ਵਧੀਆ ਵਾ।
ਹੂੰ
ਘਰ ਦੇ ਦੁੱਧ ਦੀ ਥੋੜਾ ਮੌਜ ਨਾਲੇ। ਪਰੇ ਨੂੰ ਚਲਾਓ ਇਹਨੂੰ ਉਸਤਾਦ, ਸ਼ੂਜ਼ ਲਾਇਆ ਨਹੀਂ ਉਹ।
ਤੇ ਫਿਰ ਚੱਲ ਕੀ ਆ
ਆ
ਲੀਡ।
ਚੱਲ ਸ਼ੂ ਤਾਂ ਲਾ ਦੇ, ਮੈਂ ਤਾਂ ਕਿਤੇ ਲੱਗਿਆ ਪਿਆ।
ਉਹ ਲੈ ਹੁਣ ਲਾਈ ਵੀ ਤੁਸੀਂ।
ਆ ਉਸੇ ਲਈ ਚੱਲ ਪਈ ਵੇਲਾ, ਸੋਚ ਨੂੰ ਹੱਥ ਨਹੀਂ ਰਖਾਇਆ। ਪਰੇ ਨੂੰ ਚੱਲਣੀ ਨਾਲੇ ਚਾਚੂ।
ਉਹ ਪਤਾ ਮੈਨੂੰ, ਬੰਦ ਕਰੀਏ, ਪਲੱਗ ਨਹੀਂ ਲੱਗਦਾ ਇਹਦੇ,
ਜੂਸ ਪੀ ਤਗੜਾ ਉਹ ਫੇਰ ਲੱਗਣਾ ਈ।
ਪਲੱਗ ਨਹੀਂ ਲੱਗਦੇ ਯਾਰ। ਲਓ ਜੀ ਬਾਬੇ, ਆਹਾ ਆਹਾ,
ਇਹਦੀ ਇਹਦੀ ਕੰਮ ਨੇ ਮੱਤ ਮਾਰੀ ਪਈ ਆ ਤੇ।
ਉਹ ਗਿਰੀਆਂ ਗੁਰੀਆਂ ਪਾਓ ਫਿਰ।
ਚਾਈ
ਗਿਰੀਆਂ ਪਾ ਦੇ ਹੁਣੀ, ਪਾ ਦੇ ਵਿੱਚ, ਹੁਣ ਬੰਦ ਕਰਕੇ ਮਾੜਾ ਜਿਹਾ ਉਹ।
ਮਾੜਾ ਜਿਹਾ ਹੋ ਜਾਂਦੇ
ਹੋ ਗਿਆ ਵਾ, ਕਿਹੜੀ ਗੱਲ ਵਾ।
ਅਰੇ ਜੇ ਮੁੰਡਾ ਮੁੰਡਾ
ਹਾਂ।
ਬਦਾਮ ਪੈਣ ਲੱਗੇ ਆ।
ਮੁੰਡਾ ਬਦਾਮ ਇਹ
ਖੁੱਲੇ ਚੱਲਣ ਦੇ, ਖੁੱਲੇ ਹੀ।
ਉੱਪਰੋਂ ਪਾ, ਉੱਪਰੋਂ ਓਏ, ਉੱਪਰੋਂ ਪਾ ਏਦਾਂ।
ਐ ਲਓ ਜੀ, ਐ ਪਾ ਦਿੰਨੇ ਆ ਜੀ, ਚੈੱਕ ਕਰੋ ਤੁਸੀਂ ਜਾਂਦੇ ਕਿ ਨਹੀਂ ਖੇਡਦੇ।
ਮੈਂ ਮੈਂ ਕਹਿੰਦਾ ਆਨੰਦ ਵੱਜੇ ਪਏ ਆ ਤੇ।
ਦਾਖਾਂ ਦਾਖਾਂ ਵੀ ਪਾ ਦਈਏ, ਅਖਰੋਟ ਅਖਰੋਟ ਵੀ ਪਾ ਦਈਏ।
ਆਹੋ ਤੇ ਤੇ ਵੈਸੇ ਭੇਜਦੇ ਆ। ਚਲੋ ਵੀਰ ਜੀ, ਰਾਤੀ ਟਾਈਮ ਨਹੀਂ, ਕੰਮ ਤੋਂ ਲੇਟ ਹੋ ਗਏ ਹਾਂ, ਤੇ ਮਜਬੂਰੀ ਦੇਸ।
ਹਾਂ ਚਲ ਆਪਾਂ ਸਿੱਧੇ ਪਾ ਦਿੰਦੇ
ਕੰਮ ਰਾਤ ਬੜੀ ਲੇਟ ਚੱਲਿਆ ਤੇ।
ਹਾਂ,
ਤੇ ਰਾਤ ਲੇਟ ਬੜੀ ਹੋ ਗਈ ਸੀ ਤੇ
ਉਹਦਾ ਕਰਕੇ ਹੁਣ ਸੁੱਕੇ ਹੀ ਭਿਉਂ ਪਿਆਏ ਆ ਕੱਲੋਂ।
ਉਹ ਆ ਓਦਾਂ ਉੱਤੇ ਪਾ ਲਈਏ ਗਲਾਸ ਗਲੂਸ, ਇਹ ਆ ਨਾ ਪਾ,
ਤਾਂ ਹੀ ਤਾਂ ਤੜਕੇ ਚਾਹ ਨਹੀਂ ਤਾਂ ਹੀ ਤਾਂ ਤੜਕੇ ਚਾਹ ਨਹੀਂ ਪੀਤੀ, ਮਹਾ ਸੁਸਤੀ ਚੜ ਜੂਗੀ, ਸਾਲਾ ਬਲੌਗ ਵੀ ਨਹੀਂ ਸ਼ੂਟ ਹੋਣਾ।
ਆ ਨਾ ਵਿੱਚ ਪਾ ਏਦਾਂ,
ਬਿਲਕੁਲ।
ਕਿਉਂ?
ਇਹ ਓਦਾਂ ਵੇ ਉੱਪਰ ਪਾ ਲਈ ਗਲਾਸ ਗਲੂਸ।
ਉਹ ਉੱਤੇ ਲਈ ਫੇਰ ਪਾਲਾਂਗੇ ਆਪਾਂ, ਕਿਤੇ ਲੈਣ ਜਾਣੇ ਆ, ਵਾਧੂ ਡੱਬਾ ਭਰਿਆ ਪਿਆ ਛੋਟੇ ਚ ਫੇਰ ਮੁੱਠ ਭਰ ਕੇ ਇੱਕ ਇਹ ਐਦਾਂ ਛੋਟਾ ਕੁਛ ਨਹੀਂ ਹੁੰਦਾ।
ਲਓ ਜੀ ਬਾਬਿਓ, ਮਾ ਖੰਡ ਨਹੀਂ ਪਵਾਈ ਸਾਲਿਓ ਯਾਰ।
ਜਿੱਦਾਂ ਕਿ ਵੀਰੇ ਆਨੰਦ ਆਏ ਪਏ ਆ, ਖੰਡ ਤੁਹਾਡੇ ਵੱਲ ਫਿਰ ਫਿਰ ਭਾਈ ਪਿਆ ਤੇ ਤੁਹਾਡੇ ਕੋਲ ਹੀ ਆ, ਸਾਡੇ ਕੋਲ ਤੇ ਹੈ
ਬਾਅਦ ਚ ਸਾਰਾ
ਮੈਨੂੰ ਮੈਨੂੰ ਹੁਣ ਤੁਸੀਂ ਦੱਸੋਗੇ ਤਾਂ ਹੀ ਮੈਂ ਮੈਂ ਸਿੱਧਾ ਸਮਾਨ ਪਾਈ ਜਾਂਦਾ।
ਹੀ ਨਹੀਂ ਕੁਝ।
ਲੈ ਦੱਸਣ ਤੂੰ ਐ ਸਾਨੂੰ ਫੋਨ ਲਾਇਆ ਕਰੂੰਗਾ, ਮੇਰੇ ਤੋਂ ਕਿਹੜਾ ਸਮਾਨ ਰਹਿ ਗਿਆ ਦੁਕਾਨ ਤੇ।
ਨਹੀਂ ਨਹੀਂ, ਉਹ ਆਨਲਾਈਨ ਵਾਲਾ ਸਿਸਟਮ ਵਾਕਈ ਜ਼ਿਆਦਾ ਇੰਡੀਆ 'ਚ ਵੀ ਹੈ ਨਾ, ਬਾਹਰ ਵੀ
ਆਹੋ।
ਓ ਯਾਰ ਲੈ ਭੁੱਲਣ ਵਾਲਾ ਇੱਕ ਤਾਂ ਨਾ
ਕਰਨਾ ਪੈਣਾ। ਉਹ ਜਿਵੇਂ ਕੋਈ ਕੁੜੀ
ਓਏ
ਬਾਹਲਾ ਪਿਆ।
ਵਿਆਹੀ ਜਾਂਦੀ ਆ ਹੈ ਓਏ
ਉੱਪਰੋਂ ਪਾਈ ਖੰਡ ਏਦਾਂ ਓਏ,
ਹੂੰ
ਜੋਤੇ, ਆਪਣੀ ਤੇ ਉਹ ਗੱਲ ਵਾ, ਜਿਵੇਂ ਕੋਈ ਕੁੜੀ ਵਿਆਹੀ ਜਾਂਦੀ ਆ, ਉਹ ਕਹਿੰਦੇ ਵੀ ਆਉਂਦਾ ਸਾਰਾ ਕੁਝ?
ਖੰਡ ਉੱਪਰੋਂ ਪਾਈ ਜੋਤੇ ਓਏ।
ਆਹੋ। ਕਹਿੰਦੀ ਪਾਪਾ ਆਉਂਦਾ ਵਾ। ਕਹਿੰਦਾ ਜਾ ਫਿਰ ਏਦਾਂ
ਹੂੰ
ਠੰਡ ਪਾ ਬੰਨਾ ਨਿੰਬੂ ਵਾਲਾ ਇਹ
ਠੰਡ ਪਾ ਕੇ, ਪੁਦੀਨਾ ਪਾ ਕੇ, ਗੰਨੇ ਦਾ ਜੂਸ।
ਆ।
ਇਹਦਾ ਵੈਸੇ ਆਪਣਾ ਮੈਂਗੋ ਸ਼ੇਕ, ਉਹ ਬਨਾਨਾ ਸ਼ੇਕ,
ਬਨਾਨਾ ਸ਼ੇਕ ਆ।
ਬਨਾਨਾ
ਬਨਾਨਾ ਨਹੀਂ ਹੈ, ਬਗਾਨਾ ਸ਼ੇਕ
ਇਹ ਬਗਾਨਾ ਕਿਉਂ ਬਈ, ਮਿਹਨਤ ਕਰੀਦੀ ਆ, ਆਪਦੇ ਲਿਆ ਕੇ ਪੀਣਾ ਆ, ਆਪਾਂ ਨੂੰ ਪਰੇ ਨੂੰ ਜਾ ਜੀ।
ਬਨਾਨਾ ਉਸਤਾਦ ਜੀ ਨੇ
ਆਪਣਾ ਰੈਡੀ। ਥੋੜੇ ਜਿਹੇ ਕੱਪ ਛੋਟੇ ਆ ਵੈਸੇ, ਹੋਰ ਕੋਈ ਦਿੱਕਤ ਨਹੀਂ ਹੈ ਨਾ ਜੰਟੇ।
ਉਹ ਬਥੇਰੇ ਕੱਪ
ਹਾਂ ਬਿਲਕੁਲ ਬਿਲਕੁਲ।
ਚੱਲ ਕੋਈ ਗੱਲ ਨਹੀਂ, ਦੋ ਦੋ ਕੱਪ ਪੀ ਲਾਂਗੇ,
ਕੇ।
ਹਾਂ,
ਹਾਂ, ਜੱਗ
ਕੋਈ ਚੱਕਰ ਵਾਲੀ ਗੱਲ ਨਹੀਂ। ਦੋ
ਆਪਣੇ ਕਿਹੜਾ ਕੋਈ ਪਿੱਛੇ
ਲਾ ਲਾ ਯਾਰ,
ਚੈੱਕ ਕਰੋ,
ਲੱਗਾ ਵਾ।
ਉਹ ਤੂੰ ਜੱਗ
ਚੈੱਕ ਕਰੋ ਬਾਬਿਓ, ਆ ਰਿਹਾ ਨਾ ਪੂਰਾ
ਆਲੋ ਵੀਰ ਜੀ,
ਜੱਗ ਲਾ ਲਾ ਤੂੰ ਮੂੰਹ ਨੂੰ, ਤੇਰੇ ਕਿਹੜੀ ਗੱਲ ਏ।
ਮਲਾਈ ਵਾਂਗੂ ਆ ਰਿਹਾ, ਮਲਾਈ ਵਾਂਗੂ ਬਾਹਰ
ਮੈਂ ਕਹਿੰਦਾ ਬਹੁਤ ਵਧੀਆ ਬਣਿਆ ਜੂਸ।
ਜੂਸ। ਚੈੱਕ ਕਰੀ ਤੂੰ ਪੀ ਕੇ, ਮਿੱਠਾ ਮੁੱਠਾ ਮੈਨੂੰ ਪਤਾ ਨਹੀਂ ਕਿੰਨਾ ਕੁ ਪਿਆਗਾ, ਪਾਇਆ ਆਪਾਂ ਸਿੱਧਾ ਹੀ ਆ।
ਚੱਲ ਕੋਈ ਨਹੀਂ,
ਦਿਹਾੜੀ ਜਾ ਜਾਂਦੇ ਸਾਰੇ ਜਣੇ, ਫਿਰ ਰਾਤ ਨੂੰ ਰੈਸਟੋਰੈਂਟ ਵਧੀਆ ਹੀ ਪੈਂਦੇ। ਕੰਮ ਤਾਂ ਆ ਹੀ ਗਿਆ, ਇਹੀ ਆ ਹੁਣ ਫੇਰ ਕੰਮ।
ਆਹੋ ਫਿਰ ਇਹੋ ਹੀ ਆ ਹੁਣ, ਚਾਹੇ ਘਰ ਦੇ ਕਹਿੰਦੇ ਪੈਸੇ ਪਾ ਦੋ।
ਜੂਸ ਵੀ ਜੂਸ ਵੀ ਤੇ ਤਗੜਾ ਹੋ, ਤੈਨੂੰ ਕੰਮ ਲਾਈਏ ਆ। ਜੈਕਟ ਜੂਕਟ ਲਾ,
ਓਏ ਘਰ ਦੇ, ਮੈਂ ਕਹਿੰਦਾ
ਉਹ ਦਾਖਾਂ ਦਾ ਵਿੱਚ ਡੁੱਬ ਗਈਆਂ ਓਏ।
ਜੈਕਟ ਜੂਕਟ ਲਾ ਤੂੰ ਜੂਸ ਪੀ ਕੇ ਬੋਰੇ ਚੱਕੀ।
ਮੈਂ ਮੈਂ ਤਾਂ ਕਿਹਾ ਉੱਤੇ ਮੈਂ ਕਿਹਾ ਮਾੜੀ ਜੀ ਸਨੈਪਸ ਨੂੰ ਪਾਵਾਂਗੇ, ਯਾਰ ਸਾਲੀਆਂ ਵਿੱਚ ਡੁੱਬ ਗਈਆਂ। ਨਹੀਂ ਯਾਰ, ਉਹ ਹੀ ਖਾ ਲਾਂਗੇ ਬਸ ਤਾਂ।
ਤੂੰ ਜੈਕਟਾਂ ਜੂਟਾ ਲਾ ਤੂੰ ਹੁਣ, ਤੇਰੇ ਬੋਰੇ ਚਕਾਉਣੇ ਹੁਣ ਬਜਰੀ ਵਾਲੇ ਦੇ ਤੋਂ।
ਹੈ ਬਈ।
ਲੈ ਬਾਬੇ, ਚੈੱਕ ਕਰ ਤੂੰ ਜੂਸ, ਚੈੱਕ ਕਰ, ਪੀਓ, ਬਣ ਗਿਆ।
ਲੋ ਵੀਰੋ, ਓਕੇ ਲੱਗਦਾ, ਆਪਾਂ ਚੈੱਕ ਕਰ ਲਿਆ, ਓਕੇ ਬਣਿਆ ਵਾ।
ਲੈ ਵੀ ਤੈਨੂੰ ਲੈਣ ਬਣ ਸਵਾਦ।
ਘੁੰਮਣ ਫਿਰਨ ਜਾਣਾ ਸੀ, ਦਿਹਾੜੀ ਆ ਗਈ ਆ ਤੇ ਮੁੰਡੇ ਕਹਿੰਦੇ ਮਿੰਟੋ ਮਿੰਟ ਸਿੱਟੀਏ ਕੰਮ।
ਇਹ ਕਰਕੇ ਥੋੜਾ ਜਿਹਾ ਕੰਮ ਆ ਗਿਆ ਵਾ, ਅਸੀਂ ਕੰਮ ਕਰਕੇ ਤੇ ਫੇਰ ਤੁਹਾਨੂੰ ਆਪਣੇ
ਜੋ ਦਾ ਤਾਂ ਮਾਸਾ ਦਿਲ ਨਹੀਂ ਕਰਨ ਡਿਆ ਬੋਰਾ ਚੱਕਰ।
ਬਾਬਿਓ ਮਸਾਂ ਬਲੌਗ ਸ਼ੂਟ ਕਰਨਾ ਸੀ, ਮਸਾਂ ਅੱਜ ਛੁੱਟੀ ਆਈ ਸੀ। ਕਹਿੰਦੇ ਅੱਜ ਵੀ ਚੋਬਰਾਂ ਨੇ ਕਹਿੰਦੇ ਕੱਪੜੇ ਕੁੱਪੜੇ ਲਾ ਕੇ ਤੇ ਲਾਤਾ ਕੰਮ ਤੇ। ਚੱਕੋ ਕਹਿੰਦੇ ਗੱਟੇ ਗੱਟੇ
ਚੱਲ ਚੱਲ, ਦਿਹਾੜੀ ਕਰਨ ਆਇਆ ਇੱਥੇ ਤੂੰ, ਦਿਹਾੜੀ
ਨਹੀਂ
ਗੱਟੇ ਚੱਕਣ ਲਾਤਾ।
ਕਰ।
ਨਹੀਂ, ਇਹ ਗੱਲੋਂ ਜੋਤੇ ਭਾ ਦੀ ਸਿਫਤ ਆ।
ਹਾਂ,
ਕੰਮ ਮੇਰਾ ਇਕੱਲੇ ਦਾ ਸੀ, ਤੁਸੀਂ ਦੋਵੇਂ ਮੇਰੇ ਨਾਲ ਮੱਤ ਕਰਾਉਣ ਆਏ ਆ ਵੀ ਭਰਾ ਫਸ ਗਿਆ ਵਾ। ਗੱਲ ਵੀ ਸਹੀ, ਮੀਂਹ ਪੈਣ ਦਿਆ ਭਰਾਵਾ।
ਹਾਏ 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 ਹਾਏ, ਭਾਰੀ ਬੜੇ ਆ।
ਸ਼ੇਕ ਪੀਤਾ ਨਾਲੇ ਸ਼ੇਕ ਦਾ ਜ਼ੋਰ ਦੇ ਲਿਆ, ਹਾਏ ਹਾਏ ਕਰਦਾ ਹੁਣ।
ਚੈੱਕ ਕਰੋ ਬਾਬਿਓ, ਕਹਿੰਦੇ ਇੱਧਰ ਮੁੰਡਾ ਪੱਗਾ ਪੁੱਗਾ ਬੰਨ ਕੇ ਚੰਗੇ ਬੂਟ ਵਾਟ ਪਾ ਕੇ ਜਾਣਾ ਸੀ ਵਲੌਗ ਸ਼ੂਟ ਕਰਨ ਤੇ ਇੱਧਰ ਲਾਤਾ ਪਤੰਦਰਾਂ ਨੇ ਕਹਿੰਦੇ ਦਿਹਾੜੀ।
ਇਹ ਤੇ ਆਪਾਂ ਨੂੰ
ਹਾਂ ਵੀ ਜੰਟੇ ਲਾਤਾ,
ਇਹ ਨਹੀਂ, ਇਹ ਮਿਲ ਨਹੀਂ ਆਇਆ ਸੀ ਆਪਾਂ ਨੂੰ ਵੀਰ, ਤੇ ਪਰ ਹੁਣ ਮਜਬੂਰੀ,
ਮਿਲਣ ਆਇਆ ਸੀ। ਲਓ ਜੀ ਚਕਾ ਤੇ ਗੱਟੇ ਚੈੱਕ ਕਰੋ। ਹਾਂ ਵੀ ਧੰਨੇ, ਕਿੱਦਾਂ ਫੀਲ ਹੋ ਰਿਹਾ?
ਹੁਣ ਮਜਬੂਰੀ ਬਣ ਗਈ ਆ।
ਹਾਂ ਨਿਆਰੇ ਆ।
ਨਜ਼ਾਰੇ ਲੱਗੇ ਕਿ ਧੀਆਂ ਲੱਗੀਆਂ ਹੋਈਆਂ।
ਹਾਏ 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 ਹਾਏ, ਕਹਿੰਦੇ ਕਿੱਧਰ ਫਸਾਤਾ ਦਿਹਾੜੀਆਂ ਤੇ ਆ ਗੱਟੇ ਚੱਕਣੇ ਸੀ ਵਾਹਵਾ ਸਾਰੇ ਆ, ਥੋੜੇ ਹੀ ਰਹਿ ਗਏ ਬਸ ਹੁਣ ਤਾਂ ਚੱਕ ਤੇ ਆ।
ਚੱਕ ਤੇ ਦੋ ਚਾਰ ਬੱਸ ਕੇ ਘੁਮਾ ਘੁਮਾ ਮਾਰਨੇ, ਘੁੰਮਣ ਵੀ ਜਾਣਾ ਫਿਰ।
ਕਿੰਨੇ ਟਾਈਮ ਤੱਕ ਚੱਕ ਦੇਣੇ ਫਿਰ? ਬਸ ਕਹਿੰਦੇ ਹਾਂ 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 ਹਾਂ, ਚੱਲਦੇ ਆ ਫਿਰ ਘੁੰਮਣ, ਗੱਟੇ ਗੁੱਟੇ ਚੱਕ ਦਈਏ ਬਾਬਿਓ, ਬਸ ਥੋੜੇ ਹੀ ਰਹਿ ਗਏ, ਫਿਰ ਆਪਾਂ ਚੱਲਦੇ ਆ ਘੁੰਮਣ।
ਪੈਸਾ ਸਾਰੀ ਚੀਜ਼ ਹੀ ਐਸੀ ਹੈ ਤੇ
ਅੱਛਾ
ਵੱਡੇ ਬੰਦਿਆਂ ਨੂੰ ਮੈਂ ਪੈਸਾ ਚੀਜ਼ ਹੀ ਏਦਾਂ ਦੀ ਆ।
ਸਹੀ ਸਹੀ ਗੱਲ ਆ।
ਹੂੰ
ਨਹੀਂ ਤੁਸੀਂ ਆਏ ਤੇ ਹੈਗੇ ਹਾਂ ਮੈਨੂੰ ਮਿਲਣਾ, ਉਹਦੇ ਉਲਟੇ ਫਸ ਗਏ ਹੋ, ਵੱਖਰੀ ਗੱਲ ਵਾ।
ਹੂੰ ਨਹੀਂ ਨਹੀਂ ਕੋਈ ਚੱਕਰ ਨਹੀਂ ਯਾਰ।
ਤੇ ਕੰਮ ਵੀ ਕੋਈ ਵੀਰ ਜੀ ਕੋਈ ਧੋਖਾ ਨਹੀਂ ਆ, ਆਪਣਾ ਘਰ ਵਾ ਤੇ ਆਹ ਕੰਮ ਵਾ।
ਅੱਛਾ ਕੋਈ ਚੱਕਰ ਹੀ ਨਹੀਂ,
ਕੰਮ ਕਿਹੜਾ ਦੂਰ ਹੁੰਦਾ ਵਾ, ਚਾਹੇ ਹੋਵੇ ਕੰਮ ਦੂਰ ਆ ਕਿਸੇ ਚੀਜ਼ ਦਾ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਇੱਧਰ ਕਹਿੰਦੇ ਕੱਪੜੇ ਕੁੱਪੜੇ ਲਾ ਕੇ ਆਪਾਂ ਰੱਖਤੇ ਆ, ਉਹ ਪਏ ਆ ਮੈਡਮ।
ਇਹਨਾਂ ਨੂੰ ਉਲਟੇ ਫਸਾਇਆ ਵਾ। ਆਹ ਵੇਖਾਂ ਵੀਰ ਮੇਰੇ ਨੇ ਪੱਗ ਬੰਨੀ, ਮੈਨੂੰ ਮਿਲਣ ਆਇਆ ਐਤਵਾਰ ਦਾ ਕਰਕੇ ਛੁੱਟੀ ਤੇ, ਪਰ ਹੁਣ ਮਜਬੂਰੀ ਬਣ ਗਈ, ਕੀ ਕਰੀਏ।
ਆਜੋ ਆਜੋ ਆਜੋ, ਕੋਈ ਨਾ, ਬਸ ਥੋੜੇ ਹੀ ਰਹਿ ਗਏ, ਬਸ ਬਸ।
ਨਹੀਂ, ਹੁਣ ਕੰਮ ਤੇ ਕਰਨਾ ਆ।
ਇੱਧਰ ਕੰਮ ਹੀ ਆਪ ਹੀ ਲੱਗੇ, ਡੋਗਰਾ ਦਾ ਐਲੀਮੈਂਟ ਵੀ ਲਾਈਏ ਇੱਧਰ।
ਆਹੋ, ਨਾਲ ਸਿੱਖ ਜੁੰਟ ਲੱਗੀ ਨਾਲ।
ਕਿਹੜੀ ਯੂਨਿਟ ਹੈ ਕਿੱਥੇ ਓਏ?
ਡੋਗਰਾ ਰੈਜੀਮੈਂਟ ਆ ਦੇ
ਚੈੱਕ ਕਰਾ ਕੇ ਆਈਏ ਫਿਰ ਬਾਹਰ।
ਡੋਗਰਾ ਰੈਜੀਮੈਂਟ ਚੈੱਕ ਤਾਂ ਕਰਾ, ਸਵੇਰੇ ਤਿਆਰ ਹੋਇਆ ਤੇ। ਆ ਗਈ ਡੋਗਰਾ ਰੈਜੀਮੈਂਟ।
ਇੰਨੇ ਗੱਟੇ ਚੱਕੇ ਬਾਬੇ, ਚੈੱਕ ਕਰ ਸਕਦੇ ਹੋ ਤੁਸੀਂ, ਸਵੇਰ ਦੇ ਲੱਗੇ ਆ ਬਾਬੇ।
ਹਾਂ, ਤੂੰ ਵੀ ਫੋਨ ਰੱਖ ਦੇ ਹੁਣ ਇੱਧਰ ਆਏ।
ਓ ਹੋ ਹੋ ਹੋ, ਕੀ ਬਾਤ ਹੈ ਜੰਟੇ। ਬਾਬੇ ਉਹ ਕਹਿੰਦੇ ਚੋਬਰ ਹੋਣੀ ਪੀ ਰਿਹਾ।
ਹਾਂ ਲੈ ਹੁਣ ਪੀਓ ਕੌਫੀ ਤੁਸੀਂ।
ਕਾਫੀ ਦਾ ਕੱਪ ਤੇ ਦਿਖਾ।
ਕਹਿੰਦੇ ਕਹਿੰਦੇ ਕੰਮ ਕੁੰਮ ਕਰਕੇ ਥੋੜਾ ਜਿਹਾ ਚੋਬਰ ਹੋਣੀ ਪੀ ਰਿਹਾ ਕੌਫੀਆਂ, ਚੈੱਕ ਕਰ ਲਓ ਇਧਰ
ਥੱਕ ਗਏ ਹੁਣ, ਕੌਫੀ ਫਿਰ ਪੀਣੀ ਬਣਦੀ ਆ। ਕੌਫੀ ਪੀਣੀ ਬਣਦੀ ਪਈ ਹੁਣ, ਥੋੜਾ ਜਿਹਾ ਥੱਕ ਚੁੱਕੇ ਆ।
ਕੌਫੀ। ਤੈਨੂੰ ਪਤਾ ਫਿਰ ਦਮ ਦਮ ਚੜ ਜਾਂਦਾ ਯਾਰ, ਸਾਹ ਵੀ ਤਾਂ ਜ਼ਰੂਰੀ ਹੈ ਮਾੜਾ ਮੋਟਾ।
ਹਾਂ
ਕੰਮ ਕਿਹੜਾ ਕੀਤਾ ਆਪਾਂ ਕਿ ਵਾਹਵਾ ਕਰਤਾ ਯਾਰ,
ਬਿਲਕੁਲ। ਨਹੀਂ ਮਾਮਾ ਸਾਹਿਬ ਤੋੜੇ ਸੁੱਟਦੇ ਆ।
ਸਾਰੇ ਖਾਲੀ ਕਰਤੀ ਥਾਂ ਇੱਥੋਂ ਨਾ।
ਹਾਂ, ਉਹ ਮਗਰ ਸਾਹਿਬ ਤੋੜੇ ਹੀ
ਯਾਰ
ਹਾਂ
ਸਾਰੀ ਜਗ੍ਹਾ ਖਾਲੀ ਖੁਲੀ ਕਰਕੇ।
ਕੱਪੜੇ ਦੂਜੇ ਚਾਹੀਦੇ, ਚਿੱਟੀਆਂ ਟੀ-ਸ਼ਰਟਾਂ, ਕਾਲੀਆਂ ਪੈਂਟਾਂ ਹੁੰਦੀਆਂ ਨਾ।
ਹੈਂ,
ਹਨਾ, ਹਾਂ ਫੇਰ ਥੋੜੀ ਜ਼ਿਆਦਾ ਗੱਲ ਬਣਨੀ ਸੀ।
ਸਹੀ ਗੱਲ ਆ।
ਉੱਦਾਂ ਉੱਦਾਂ ਠੀਕ ਹੈ ਕੰਮ, ਕੌਫੀ ਕੂਫੀ ਦੇਤੀ ਹੈ ਸਾਨੂੰ। ਆ ਮਾਲਕ ਵੀ ਕੋਲ ਹੀ ਖੜਾ ਵਿਚਾਰਾ, ਗੱਲਾਂ ਗੁੱਲਾਂ ਕਰੀ ਜਾਂਦਾ।
ਆ ਵੇ ਖਲੋਤਾ ਲਿਆ ਇਹਨਾਂ ਨੂੰ ਵੀ ਵਿੱਚ।
ਤੇਰੇ ਮੂੰਹ ਨਾਲ ਵੀ ਵੱਡਾ ਕੱਪ ਆ, ਕੱਪ ਦਿਖਾ,
ਕੱਪ ਬਾਈ ਜੀ ਕਹਿੰਦੇ ਧੁਰ ਤੱਕ ਭਰਿਆ ਹੋਇਆ ਮੇਰੇ ਵੀਰੋ।
ਮੂੰਹ ਲਾਗੇ ਕਰ।
ਬਿਲਕੁਲ। ਨਹੀਂ, ਉਹ ਤਾਂ ਕਾਫੀ ਵੈਸੇ ਵੀ ਸਿਹਤ ਲਈ ਬੜੀ ਚੰਗੀ ਚੀਜ਼ ਆ, ਕਾਲੀ
ਆਹਾ
ਬਲੈਕ ਕਾਫੀ ਤਾਂ
ਕੌਫੀ ਦਾ, ਬਲੈਕ
ਹੂੰ ਆਪ
ਲੀਵਰ ਲੋਵਰ ਨੂੰ
ਕਾਫੀ ਤਾਂ ਬਹੁਤ ਵਧੀਆ ਚੀਜ਼ ਆ।
ਆਪਣੇ ਤਾਂ ਇਹ ਚੀਜ਼ ਪੀਂਦੇ ਨਹੀਂ, ਆਪਣੇ ਨਾਲ ਤਾਂ ਚਾਹ ਤੇ ਮਰੇ ਪਏ ਆ
ਮੈਂ ਚਾਹ
ਆਪਣੇ ਵਾਲੇ ਪਤਾ ਕੀ
ਭੈਣ।
ਚਾਹ ਤੋਂ ਬਗੈਰ ਨਿਕਲਦੇ ਨਹੀਂ।
ਕਹਿੰਦੇ ਆ?
ਹਾਂ
ਆਪਣੇ ਵਾਲਿਆਂ ਨੇ ਕਹਿਣਾ ਕਿ ਨਹੀਂ, ਹਾਰਟ ਲਈ ਨਹੀਂ ਵਧੀਆ।
ਹੂੰ
ਆਹ ਚੀਜ਼ ਆਹ ਚੀਜ਼ ਘੈਂਟ ਆ ਵੈਸੇ ਯਾਰ ਦੇਖਿਆ।
ਕਹਿਣਾ
ਨਹੀਂ ਯਾਰ, ਮੈਂ ਕਹਿੰਦਾ ਬੰਦਾ ਭਾਵੇਂ ਰਾਤ ਨੂੰ ਦੋ ਪੈਗ ਲਾ
ਹੂੰ
ਮੈਂ ਕਿਹਾ ਲੀਵਰ
ਕੇ ਸੁੱਤਾ ਹੋਵੇ ਤੇ ਤੜਕੇ ਉੱਠ ਕੇ ਕਾਫੀ ਪੀ ਕੇ ਉਹ ਬੰਦਾ ਬੁੜਕ ਕੇ ਉੱਠਦਾ। ਲੀਵਰ ਲੂਵਰ ਲਈ ਵੀ ਯਾਰ ਬੜੀ ਵਧੀਆ ਚੀਜ਼ ਆ।
ਆਪ ਆਪਣੇ
ਲੀਵਰ ਲਈ ਸਭ ਤੋਂ ਵਧੀਆ, ਲੀਵਰ ਐਂਡ ਸੈੱਟ ਰਹਿੰਦੀ।
ਬਿਲਕੁਲ
ਆਪਣੇ ਹੁਣ ਕੀ ਆ, ਆਪਣੇ ਜਿਹੜੇ ਬੰਦੇ ਰੋਟੀ ਖਾਂਦੇ, ਇੱਕ ਤਾਂ ਰੋਟੀ ਵੀ ਸੁਸਤੀ ਚੜਾਉਂਦੀ ਆ, ਇਹ ਬੰਦੇ ਰੋਟੀ ਨਹੀਂ ਖਾਂਦੇ।
ਬਿਲਕੁਲ। ਨਾ
ਬਲੈਕ ਕਾਫੀ ਪੀਆ ਕਰੋ।
ਇੱਕ ਹਾਂ ਬਲੈਕ ਕੌਫੀ ਪੀਆ ਕਰੋ ਬਾਬੇ, ਥੋੜੀ ਜਿਹੀ ਚਾਹ ਸੈੱਟ ਹੈ ਨਹੀਂ, ਆਪਣੇ ਬੰਦੇ ਚਾਹ ਪੀ ਕੇ ਸੁਸਤੀ ਚੜ ਜਾਂਦੀ ਹੈ।
ਬਲੈਕ ਕਾਫੀ ਪੀਣ ਲਈ ਬਣੇ ਆ
ਮੈਂ
ਯਾਰ, ਆਪਣੇ ਪੀਂਦੇ ਚਾਹ ਵਾ।
ਕੌਫੀ ਕੋਈ ਪੀਂਦਾ ਨਹੀਂ। ਇਹ ਚੀਜ਼ ਮੈਂ ਕਹਿੰਦਾ ਘੈਂਟ ਚੀਜ਼ਾਂ ਪੂਰੀਆਂ, ਇਹ ਚੀਜ਼ਾਂ ਪੀ ਪੀਣੀਆਂ ਚਾਹੀਦੀਆਂ, ਇਹ ਚੀਜ਼ਾਂ ਆਪਣੇ ਪੀਂਦੇ ਨਹੀਂ ਆ।
ਕਰਾਂਗੇ ਕੁਛ ਹੀ, ਜੇ ਉਹਨੇ ਆਹ ਬਾਹਰ ਦੇ ਹਾਲਾਤ ਸਹੀ ਰਹੇ ਤੇ ਲਿਆਵਾਂਗੇ ਇੰਡੀਆ ਮਸ਼ੀਨ। ਤੁਸੀਂ ਮੇਰੇ ਭੈਣ ਭਰਾ ਜ਼ਰੂਰ ਆਇਓ ਸਾਡੇ ਤੋਂ ਕਾਫੀ ਪੀਣਾ।
ਮਸ਼ੀਨ ਹੀ ਲੈ ਆਵਾਂਗੇ, ਟੈਨਸ਼ਨ ਨਾ ਲਓ, ਆਪਾਂ ਮਸ਼ੀਨ ਹੀ ਲੈ ਆਉਣੀ ਹੈ।
ਹੈਗੀਆਂ ਇੰਡੀਆ ਬਣਾਉਂਦੇ ਨਹੀਂ,
ਆਹੋ, ਨਹੀਂ ਆਪਾਂ ਆਪ ਆਪਾਂ ਆਪਦੀਆਂ ਖੜਨੀਆਂ ਇੱਥੇ ਹੀ ਲੈ ਜਾਣੀਆਂ ਯਾਰ ਕੀ।
ਸਟੈਂਪ ਵਾਲੀਆਂ ਚਾਹੀਦੀਆਂ ਇੱਥੇ ਦੀ ਸਟੈਂਪ ਜਿਹੜੀ ਲੱਗੀ ਹੋਵੇ।
ਹਾਂ।
ਹਾਂਜੀ ਬਾਬੇ, ਫੇਰ ਕੱਪੜੇ ਚੇਂਜ ਕਰ ਲਏ, ਕੱਪੜੇ ਫੇਰ ਚੇਂਜ ਕਰ ਲਏ ਕਹਿੰਦਾ।
ਟੌਰ ਟੂਰ ਫਿਰ ਪੂਰੀ ਕੱਢ ਕੇ ਜਾਣੀ ਪੈਂਦੀ ਆ ਬਾਹਰ,
ਹੋਰ ਦਿਹਾੜੀ 'ਚ ਤਿੰਨ ਵਾਰੀ ਟੋਰਾਂ ਕੱਢਦੇ ਆ ਤੇ
ਕੱਢਣੀ ਪੈਂਦੀ ਐ।
ਹੋਰ ਬਾਬੇ ਉਹ ਫੇਰ ਕੱਪੜੇ ਦੇਖੋ ਚੇਂਜ ਕਰ ਲਏ, ਚੈੱਕ ਕਰੋ ਤੁਸੀਂ ਕਿਵੇਂ ਦੇ ਲੱਗੇ। ਬੈਗ ਵੀ ਪੈਕ ਕਰ ਲਿਆ ਹੁਣ ਤੇ ਹੁਣ ਜਾ ਰਹੇ ਆ ਘਰ ਵੱਲ ਨੂੰ, ਘਰੋਂ ਸਮਾਨ ਚੱਕਣਾ ਥੋੜਾ ਬਹੁਤਾ ਤੇ ਇੱਥੇ ਆਪਾਂ ਆ ਰਹੇ ਆ ਮਨਜੋਤ ਭਰਾ ਦੇ ਕੋਲ ਹੀ ਹੁਣ ਤੇ।
ਹਾਂ ਇੱਥੇ ਸੈਟਲਮੈਂਟ ਕਰਾਵਾਂਗੇ ਹੁਣ ਆਪਾਂ।
ਹੂੰ
ਬਾਕੀ ਥੋੜਾ ਬਾਬਿਓ ਲਾਈਕ ਲੂਈਕ ਕਰਕੇ ਕਰਿਆ ਕਰੋ ਦੱਬ ਕੇ, ਥੋੜੀ ਜਿਹੀ ਮਿਹਨਤ ਬਹੁਤ ਲੱਗ ਰਹੀ ਹੈ ਬਲੌਗ ਬਲੌਗ ਸ਼ੂਟ ਕਰਨ ਸ਼ੂਟ ਕਰਨ ਤੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਐਡੇ ਐਡੇ ਬਲੌਗ ਪਾਉਣੇ ਸੌਖੇ ਥੋੜੀ ਹੈ ਤੇ ਬਹੁਤ ਔਖਾ ਹੁੰਦਾ ਪਬਲਿਕ ਦੇ ਵਿੱਚ ਮਤਲਬ ਬੋਲਣਾ, ਕੌਨਫੀਡੈਂਸ ਬਹੁਤ ਔਖਾ ਹੁੰਦਾ ਬੰਦੇ ਨੂੰ। ਬਾਕੀ ਜਦੋਂ ਬੰਦਾ ਇੱਕ ਦੋ ਬਲੌਗ ਪਾ ਦਿੰਦਾ ਫਿਰ ਥੋੜਾ ਹੋ ਜਾਂਦਾ। ਥੋੜਾ ਜਿਹਾ ਲਾਈਕ ਲੂਈਕ ਦੱਬ ਕੇ ਕਰਿਆ ਕਰੋ, ਸ਼ੇਅਰ ਸ਼ੂਰ, ਵਿਊ ਘੱਟ ਪੈ ਰਹੇ ਆ ਥੋੜਾ ਜਿਹਾ, ਮਿਹਨਤ ਮਿਹਨਤ ਦਾ ਥੋੜਾ ਜਿਹਾ ਮੁੱਲ ਨਹੀਂ ਪੈ ਰਿਹਾ।
ਮਿਹਨਤ ਬਾਬੇ ਬਹੁਤ ਲੱਗਦੀ ਆ
ਆਪਾਂ ਆਪਾਂ ਨੂੰ ਦੇਤੀ ਇਹਨਾਂ ਨੇ ਘੁੰਮਣ ਫਿਰਨ ਵਾਲੀ ਪਰਚੀ, ਕਹਿੰਦੇ ਪੜੋ ਤੇ ਆਓ ਸਾਡੇ ਨਾਲ।
ਟੂਰਿਸਟ ਘੁੰਮਣ ਵੇ।
ਤੇ ਮਿਹਨਤ ਬਾਬੇ ਬਹੁਤ ਲੱਗਦੀ ਆ ਤੇ ਸਪੋਰਟ ਆਪਣੀ ਕਰੋ ਪੂਰੀ। ਉੱਦਾਂ ਹੀ ਹਾਂ, ਸਪੋਰਟ ਕਰੂੰਗੇ ਪੂਰੀ, ਗਾਂਹ ਤੋਂ ਗਾਂਹ ਤੁਹਾਨੂੰ ਇੰਜੋਏ ਹੋਰ ਕਰਾਵਾਂਗੇ ਜੀ।
ਸਪੋਰਟ ਥੋੜੀ ਜਿਹੀ ਘੱਟ ਆ,
ਤੇ ਕੋਈ ਨਹੀਂ, ਸਾਡੇ ਨਾਲ ਚੈਨਲ ਨਾਲ ਜੁੜੇ ਰਹੋ ਤੁਹਾਨੂੰ ਵਲੌਗਸ ਦੇ ਨਾਲ, ਤੇ ਇੰਜੋਏ ਅਸੀਂ ਪੂਰਾ ਕਰਾਵਾਂਗੇ ਤੁਹਾਨੂੰ, ਟੈਨਸ਼ਨ ਨਾ ਲਓ। ਜਿਹੜੀ ਜਿਹੜੀ ਚੀਜ਼ਾਂ ਤੁਸੀਂ ਕਹਿੰਦੇ ਆ ਉਹੀ ਹੋਣਗੀਆਂ ਅੱਗੇ ਤੋਂ ਅੱਗੇ। ਇਹ ਤਾਂ ਅੱਜ ਹਜੇ ਸਟਾਰਟਿੰਗ ਕੀਤੀ ਹੈ ਹਜੇ ਤੇ।
ਬਾਕੀ ਥੋੜਾ ਕਈ ਵਾਰੀ ਕਮੈਂਟ ਕਮੈਂਟ ਕਰ ਦਿਆ ਕਰੋ ਕਿੱਦਾਂ ਦਾ ਵਲੋਗ ਚਾਹੀਦਾ, ਉਦਾਂ ਦਾ ਪਾ ਦਿਆ ਕਰਾਂਗੇ।
ਹਾਂ, ਜੇ ਦੱਸ ਦਿਆ ਕਰੋ ਉੱਦਾਂ ਦਾ ਪਾ ਦਿਆ ਕਰਾਂਗੇ।
ਹੂੰ
ਸਾਨੂੰ ਅਸੀਂ ਨਵੇਂ ਨਾਲ ਸਟਾਰਟ ਹੋਏ ਅਜੇ ਤੱਕ ਤੇ।
ਓਕੇ ਬਾਬੇ।
ਹਾਂਜੀ ਬਾਬਿਓ, ਹੁਣ ਚੱਲੇ ਆ ਮਨਜੋਤ ਭਰਾ ਦੇ ਕੋਲੋਂ, ਅਸੀਂ ਪੈਕਿੰਗ ਪੂਕਿੰਗ ਕਰ ਲਈ ਹੈ ਤੇ ਕੀ ਪਤਾ ਅਸੀਂ ਕਿੱਥੇ ਆ ਰਹੇ ਹਾਂ, ਤੇ ਸਰਪ੍ਰਾਈਜ਼ ਦਵਾਂਗੇ ਜਲਦੀ ਤੁਹਾਨੂੰ ਸਾਰਿਆਂ ਨੂੰ। ਤੇ ਚਲੀਏ ਫਿਰ, ਤਿਆਰ ਹੋ ਗਿਆ ਮੁੰਡਾ ਵੀ, ਕਹਿੰਦੇ
ਹੋਰ ਵਧੀਆ ਤਿਆਰ ਤਿਆਰ ਹੋ ਗਏ, ਆਇਆ ਜੇ ਫਿਰ।
ਤਿਆਰ ਤਿਉਰ ਹੋ ਗਏ ਆ, ਚੈੱਕ ਤੁਹਾਨੂੰ ਕਰਾਵਾਂਗੇ।
ਆਜੋ ਆਜੋ ਬਾਬਿਓ।
ਆਇਓ ਆਇਓ, ਤੁਹਾਨੂੰ ਨਾਲ ਨਾਲ ਮਿਲ।
ਲਓ ਜੀ ਬਾਬਿਓ, ਆਪਾਂ ਆ ਗਏ ਟੈਕਸੀ ਤੇ, ਚੱਲਦੇ ਹਾਂ ਹੁਣ ਤੰਨੇ ਘਰੇ ਜਾ ਰਹੇ ਹਾਂ। ਤੰਨਾ ਆਪਣੇ ਬੈਠਾ ਗਾ ਰਿਹਾ। ਹਾਂ ਵੀ ਤੰਨੇ ਬੈਠਾ।
ਹਾਂ,
ਚੱਲਦੇ ਹਾਂ, ਬੈਗ ਬੂਗ ਚੱਕਦੇ ਹਾਂ ਉੱਥੋਂ ਤੇ ਪੈਕਿੰਗ ਪੂਕਿੰਗ ਕਰਦੇ ਹਾਂ ਜਾ ਕੇ।
ਉਹਨਾਂ ਨੇ ਕਹਿਣਾ ਬੰਦੇ ਬੜੇ ਲੱਗੇ ਆ, ਇਹ ਤਾਂ ਭੈਣ ਦਾ ਖਾਣਾ ਖਾਣਾ।
ਉਹਨਾਂ ਨੇ ਕਹਿਣਾ
ਹੋਰ ਵੀ ਕਹਿਣਾ ਬੰਦੇ ਬੰਦੇ ਬੰਦੇ
ਕੋਈ ਨਾ ਕੋਈ ਨਾ। ਟੈਕਸੀ 'ਚ ਆ ਗਏ ਸੀ ਆਪਾਂ, ਟੈਕਸੀ ਮਾਰ ਕੇ ਜਾ ਰਹੇ ਹਾਂ ਤੇ ਫਿਰ ਆ ਕੇ ਦੇਖਦੇ ਹਾਂ।
ਕਿਰਾਇਆ ਕਰੂਇਆ ਦਿੱਤਾ ਨਾ ਉਹਨੇ ਸਾਰਾ ਕਲੀਅਰ ਆ ਨਾ ਉਹਦਾ।
ਲਓ ਜੀ ਬਾਬੇ, ਵਿਊ ਚੈੱਕ ਕਰੋ ਤੁਸੀਂ, ਕਿਆ ਗੱਲਬਾਤ ਆ।
ਬਸ ਦੱਸ ਦਿਓ ਚਲੋ ਤਾਂ।
ਟੈਕਸੀ 'ਚ ਆਪਾਂ ਬਹਿ ਗਏ ਸੀ, ਚੈੱਕ ਕਰੋ ਮੌਸਮ ਪੂਰਾ ਲਗਜ਼ਰੀ ਹੋਇਆ ਪਿਆ, ਕਹਿੰਦੇ ਸਵਾਦ ਆ ਰਿਹਾ ਪੂਰਾ।
ਸੀ ਭੈਣ ਤੇ ਯਾਰ ਬੜੀ ਵਧੀਆ ਮੌਸਮ ਚੈੱਕ ਕਰ।
ਆਹਾ ਹਾ, ਦੇਖੋ ਤੁਸੀਂ, ਮੈਂ ਵਿਊ ਚੈੱਕ ਕਰੋ ਕਿੰਨਾ ਘੈਂਟ। ਮੌਸਮ ਚੈੱਕ ਕਰ ਕਹਿੰਦੇ ਕਿੰਨਾ ਘੈਂਟ ਆ,
ਮੌਸਮ ਵਾਕਈ ਬਹੁਤ ਸੋਹਣਾ ਗੁਰੂਆ,
ਘੈਂਟ ਆ ਰਿਹਾ ਨਾ ਪੂਰਾ।
ਮੈਂ ਕਹਿੰਦਾ ਓਕੇ ਆ।
ਹਾਂ,
ਦੂਜੇ ਪਾਸੇ ਨੂੰ ਬਣਾਉਣਾ,
ਦੂਜੇ ਪਾਸੇ ਨੂੰ ਕਹਿਣ ਵਾਲੇ ਪਾਸੇ ਨੂੰ
ਟੇਢਾ ਕਰਕੇ ਬਣਾਈਦਾ।
ਚੈੱਕ ਕਰੋ ਬਾਬੇ। ਉਹ ਕਹਿੰਦੇ ਅਰਮੀਨੀਆ ਤੇ ਜੋਰਜੀਆ ਦੇ ਲੱਗੇ ਪਏ ਆ ਝੰਡੇ ਇੱਥੇ, ਅਰਮੀਨੀਆ ਤੇ ਜੋਰਜੀਆ। ਉਹ ਸਾਹਮਣੇ ਜਿਹੜੀ ਹੈਗੀ ਆਰਾਰਾਤ, ਉਹ ਆਰਾਰਾਤ ਮਸ਼ਹੂਰ ਬਹੁਤ ਤਗੜੀ ਚੀਜ਼ ਹੈ ਆਰਾਰਾਤ। ਅਰਮੀਨੀਆ ਦਾ ਵਿਊ ਚੈੱਕ ਕਰੋ ਤੁਸੀਂ, ਵਿਊ ਪੂਰਾ ਘੈਂਟ ਆ, ਮੌਸਮ ਪੂਰਾ ਘੈਂਟ ਹੋਇਆ ਪਿਆ, ਸਵਾਦ ਆ ਰਿਹਾ ਬਾਬਿਓ। ਉਹ ਜੀ ਬਾਬੇ ਉਹ ਕਹਿੰਦੇ ਬੈਗ ਬੂਕ ਕਰ ਲਿਆ ਮੁੰਡੇ ਨੇ ਪੈਕਿੰਗ ਤੇ।
ਦੋ ਹੀ ਬੈਗ ਆ ਫੱਕਰਾਂ ਦੇ, ਉਹ ਗਾਣੇ ਵਾਲੀ ਗੱਲ ਸੱਚੀ ਆ ਤੇ ਫੱਕਰਾਂ ਦੇ ਬਸ
ਹਾਂ, ਦੋ ਬੈਗ ਨੇ ਫੱਕਰਾਂ ਦੇ, ਦੋ
ਦੋ ਹੀ ਰੱਖੇ ਆ,
ਚੁੱਕ ਲਿਓ ਲਾਂਗੇ
ਹੀ ਰੱਖੇ ਆ ਬਸ, ਇੱਕ ਹੋ ਰਿਹਾ ਤੇ ਇੱਕ ਆ ਟੰਗ ਲਿਆ ਨੇ।
ਰੱਖੇ ਤਾਂ ਯਾਰ
ਹੁਣ ਆਪਾਂ ਚੱਲਦੇ ਆ ਟੈਕਸੀ 'ਚ।
ਇਹਨਾਂ ਹੈ।
ਚੈੱਕ ਚੈੱਕ ਕਰੋ ਬਾਬਿਓ
ਸਮੇਂ ਨਾਲ ਚੱਲਣਾ।
ਪਹਿਲਾਂ ਕਿਸੇ ਦੇ ਹੋਸਟਲ 'ਚ ਰਹਿੰਦੇ ਹਾਂ ਤੇ ਹੁਣ ਆਪਦਾ ਘਰ ਲੈ ਲਿਆ ਤੇ ਹੁਣ ਆਪਦੇ ਘਰੇ ਨਜ਼ਾਰੇ ਨਾਲ ਰਵਾਂਗੇ।
ਬੈਗ ਬੁੱਕ। ਹਾਂ, ਆਪਦੇ ਘਰੇ ਠੀਕ ਹੈ ਜੀ। ਬੈਗ ਬੁੱਕ ਕਰ ਲਿਆ, ਪੈਕਿੰਗ ਚੋਬਰ ਨੇ ਕਹਿੰਦੇ ਹਾਂ ਵੀ ਤੰਨੇ
ਆਹੋ ਫਿਰ ਘਰ ਦਾ ਬੜਾ ਫਰਕ ਹੁੰਦਾ ਵਾ।
ਕੰਬਲ ਵੀ ਏਦਾਂ ਹੀ ਕੰਬਲ
ਕੰਬਲ ਵੀ ਇਦਾਂ ਹੀ ਚੱਲਣ ਦਿਆ ਵਾ।
ਸੈੱਟ ਹੈ, ਸੈੱਟ ਹੈ,
ਮੈਂ ਕਹਿੰਦਾ ਘਰ ਨਵੇਂ ਦੀ ਖੁਸ਼ੀ ਬੜੀ ਆ, ਤੇ ਕੀ ਕਰੀਏ ਹੁਣ, ਕਿਹਨੂੰ ਦੱਸੀਏ।
ਤੇ
ਪੂਰੀ ਖੁਸ਼ੀ ਆ।
ਪੂਰੀ ਖੁਸ਼ੀ ਹੈ।
ਪੂਰੀ ਖੁਸ਼ੀ ਯਾ ਯਾਰ, ਹੋਸਟਲ 'ਚ ਰਹਿਣੀ ਜ਼ਿੰਦਗੀ ਕਿੰਨੀ ਔਖੀ ਆ ਹੈਂ।
ਲੈ ਵੀ ਆਏ ਹਾਏ,
ਤੇ ਕਿ ਜਾਂ ਹੁਣ ਆਪਾਂ ਆਪਣਾ ਘਰ ਆ, ਆਪਾਂ ਪਰਸਨਲ ਸਾਰੇ ਭਰਾ ਵਾਂ ਹਨਾ, ਤਿੰਨ ਚਾਰ ਜਣੇ, ਸੌਖਾ ਹੁੰਦਾ ਵਾ ਰਹਿਣਾ ਯਾਰ, ਘਰ ਘਰ ਹੀ ਹੁੰਦਾ ਤੈਨੂੰ ਪਤਾ।
ਠੀਕ ਹੈ। ਹਾਂ
ਬਾਕੀ ਆਪਣੇ ਇੰਡੀਆ ਨਾਲ ਦੇ ਘਰਾਂ ਨਾਲ ਦੀ ਤੇ ਨਹੀਂ ਰੀਸ, ਚਲੋ ਫਿਲਹਾਲ ਚੰਗਾ ਵਾ ਸਮੇਂ ਦੇ ਨਾਲ।
ਸਹੀ ਗੱਲ ਆ। ਹੂੰ ਠੀਕ ਆ ਭਾਜੀ, ਮਿਲਦੇ ਆ ਫਿਰ ਅੱਗੇ ਜਾ ਕੇ, ਕਰਾਉਂਦੇ ਆ ਮੁੰਡੇ ਦੀ ਉੱਥੇ ਜਾ ਕੇ ਸੈਟਿੰਗ ਸ਼ੂਟਿੰਗ।
ਥੋੜੇ ਕੁ ਟਾਈਮ ਬਾਅਦ ਤੁਹਾਨੂੰ ਜਦੋਂ ਟੈਕਸੀ ਆਈ ਉਦੋਂ ਚੈੱਕ ਕਰਾਉਨੇ ਆ ਕਿਹੜੀ ਆਉਂਦੀ ਆ।
ਹੂੰ ਠੀਕ ਹੈ ਜੀ।
ਹਾਂ
ਪਾਪਾ ਜੀ ਆ ਰਿਹਾ ਓਦਾਂ ਤੇ।
ਆ ਰਿਹਾ ਕਿ?
ਹੈਂ
ਲਓ ਜੀ ਟੈਕਸੀ ਮਾਰ ਰੱਖੀ, ਕਹਿੰਦੇ ਨੇੜੇ ਹੀ ਆ, ਬਸ ਇੱਕ ਮਿੰਟ ਦਿਖਾ ਰਿਹਾ।
ਹਾਂ,
ਕਹਿੰਦਾ ਪਾਪਾ ਕਹਿੰਦਾ ਮੈਂ ਛੱਡ ਕੇ ਆਉਣਾ ਮੁੰਡਿਆਂ ਨੂੰ।
ਪਾਪਾ ਕਹਿੰਦਾ ਮੈਂ ਹੀ ਲਾ ਕੇ ਆਉਣਾ ਇਹਨਾਂ ਨੂੰ।
ਕਹਿੰਦਾ ਕਹਿੰਦਾ ਸ਼ਗਨ ਆ ਇਹ
ਅੱਛਾ
ਹਾਂ
ਇਹ ਬਜ਼ੁਰਗਾਂ ਦਾ ਸ਼ਗਨ ਆ।
ਠੀਕ ਹੈ, ਚੱਲ ਗਏ।
ਲੈ ਵੀ ਇੱਥੇ ਇੱਕ ਚੀਜ਼ ਹੈਗੀ ਇੰਡੀਆ ਨਾਲ ਤਾਂ ਪਪੂਲਰ ਹੈਗਾ ਜੋ ਬਾਹਰ, ਇਹੋ ਹੀ ਇੱਕ ਰੁੱਖ ਸਾਨੂੰ ਵੇਖਣ ਲਈ ਮਿਲਿਆ ਇਹ, ਬਾਕੀ ਤੇ ਖੈਰ ਸੌਖੀ ਆ ਇੱਥੇ। ਬਾਕੀ ਦੇ ਕਿਤੇ ਬਦਾਮ ਦਾ ਬੂਟਾ ਤੇ ਕੋਈ ਆੜੂ ਦੇ ਆ, ਕੋਈ ਹੋਰ ਹੀ ਕਈ ਕੁਛ ਹਨਾ।
ਹਾਂ ਹੂੰ ਬਾਕੀ ਘਰ
ਆ ਪਪੂਲਰ ਵੀ
ਉਹ ਜਾਣਾ ਅਸੀਂ
ਘੈਂਟ ਆ ਯਾਰ।
ਗੁਰੂਆ ਮੈਂ ਕਹਿੰਦਾ ਵੀ ਐਂਟੀ ਆ।
ਉਧਰ ਦਿਖਾ, ਅਸੀਂ ਉਹ ਜਾਣਾ ਕਿ ਉਹ ਦੇਖ
ਹੂੰ ਇੱਧਰ ਨੂੰ ਜਾਣਾ, ਬਹੁਤ ਦੂਰ ਜਾਣਾ।
ਬਾਬੇ ਕਿੱਧਰ ਨੂੰ ਚੱਲੇ ਆ? ਪਹਾੜਾਂ ਨੂੰ, ਉਹ ਉਧਰ ਨੂੰ ਚੱਲੇ ਆ।
ਕਹਿੰਦੇ ਪਹਾੜ ਹੀ ਪਹਾੜ ਆ। ਵਿਊ ਚੈੱਕ ਕਰੋ, ਵਿਊ ਘੈਂਟ ਆ ਰਿਹਾ ਅੱਜ, ਮੌਸਮ ਪੂਰਾ ਘੈਂਟ ਹੋਇਆ ਪਿਆ। ਘਰ ਘੁਰ ਵਧੀਆ ਉਵੇਂ ਇੱਧਰ ਵੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੇਖੋ ਤੁਸੀਂ ਗੇਟ ਗੂਟ ਲਗਜ਼ਰੀ ਲੱਗੇ ਹੋਏ ਆ।
ਪਰ ਤੁਹਾਨੂੰ ਪਤਾ ਆਪਣੇ ਪੰਜਾਬੀਆਂ ਨੂੰ ਗੇੜੀ ਸ਼ੇੜੀ ਦੀ ਆਦਤ ਪਈ ਹੁੰਦੀ, ਕਿੱਥੇ ਟਲਦੇ ਆ ਇਹ ਚੋਬਰ, ਕੰਮ ਕੁਮ ਇੰਨੇ ਹੁੰਦੇ ਰਹਿੰਦੇ ਆ।
ਹਾਂ
ਸ਼ਹਿਰ 'ਚ ਘਰ ਲੈ ਲਿਆ ਹੁਣ ਮੁੰਡਿਆਂ ਨੇ,
ਬੈਗ ਬੂਗ ਰੱਖਦਾ ਉਹ ਪਿਆ, ਇੱਥੇ ਰਹਿੰਦਾ ਸੀਗਾ ਭਾਜੀ, ਇੱਥੋਂ ਲੈ ਚੱਲੇ ਇਹਨੂੰ, ਹੋਰ ਇੱਥੇ ਨੂੰ ਲੈ ਚੱਲੇ ਹੁਣ ਸ਼ਹਿਰ 'ਚ।
ਪਹਾੜਾਂ ਪੂੜਾਂ 'ਚ, ਪਹਾੜਾਂ ਨੂੰ ਬਾਏ ਕਰ ਚੱਲੇ ਆ। ਪਹਾੜਾਂ 'ਚ ਹਾਂ, ਸ਼ਹਿਰ 'ਚ ਨਾਲੇ ਨਜ਼ਾਰੇ ਆ
ਨਹੀਂ ਯਾਰ
ਸ਼ਹਿਰ ਦਾ ਦਿਖਾਵਾਂਗੇ ਵਿਊ।
ਜਰੇਵਾਨ ਸਿਟੀ 'ਚ।
ਯਰੇਵਾਨ ਸਿਟੀ ਚੱਲੇ ਆ ਬਾਬੇ, ਉਹ ਰਸ਼ੀਆ ਮਾਲ ਲਾਗੇ।
ਆ ਕਣਕ ਬੀਜੀ ਇੰਡੀਆ ਵਾਲਿਆਂ ਦੇ ਵੱਢ ਲਈ ਆ ਤੇ ਆਪਣੀ ਹਲੇ ਰਹਿੰਦੀ ਆ। ਜਿੱਦਾਂ ਕਿ ਆਪਾਂ ਹੁਣ ਕਿਰਪਾਨ ਲੱਭਣ ਆਏ ਆ, ਥੋੜੇ ਦਿਨਾਂ ਤੱਕ ਹਲੇ ਦਵਾਈ ਇੱਕ ਕਰਨੀ ਪੈਣੀ ਤੇ ਫੇਰ ਜਾ ਕੇ ਛਿੱਟੇ ਪੱਕਣੇ ਆ।
ਹਾਂ ਇਹ ਦੂਜਾ ਉਹ ਕੀ ਕਹਿੰਦੇ ਹੁੰਦੇ ਇਹਨੂੰ, ਜੌਂ, ਜੌਂ ਹੀ ਆ ਇਹ ਕਾਹਨੂੰ ਆ, ਜੌਂ ਵੀ ਆ ਦੇਖ।
ਆ ਸਰੋਂ ਸਰੋਂ ਓਏ ਉਹ ਤੇ ਜੌਂ ਥੋੜਾ ਵਾ, ਕਣਕ ਵਾ ਸਰੋਂ।
ਹੂੰ ਆ ਗਏ। ਲਓ ਜੀ ਬਾਬੇ, ਟੈਕਸੀ ਆ ਗਏ, ਕਹਿੰਦੇ ਮੇਰੇ ਵੀਰੋ ਟੈਕਸੀ ਆ ਗਈ ਹੈ।
ਪਾਪਾ ਜੀ ਆ ਗਏ ਜੀ, ਪਾਪਾ ਜੀ ਆ ਗਏ।
ਆਹੀ ਹੈ ਕਿ
ਬਿਲਕੁਲ ਬਿਲਕੁਲ, ਜਿੱਦਾਂ ਕਿ ਘੁਮਾ ਕੇ ਲਾ ਜਿਵੇਂ ਸ਼ਨੀ ਦਿਓਲ ਦੀ ਫਿਲਮ 'ਚ ਲਾਈਦਾ ਇਸ ਤਰ੍ਹਾਂ।
ਬਾਹਰ ਉਹਦੇ ਸਰ ਚੱਕ ਲਿਓ, ਚੱਕ ਲਿਓ ਚੋਬਰੋ, ਰੱਖਦੇ ਆ ਡਿੱਗੀ ਡੁੱਗੀ ਚ ਬੈਗ।
ਹਾਂ ਪਿੱਛੋਂ ਹੋਰ ਵਾ, ਪਿੱਛੋਂ ਹੋਰ ਵਾ ਕੁੜੀ ਹੋਈ।
ਓਹੋ ਕਹਿੰਦੇ ਤਾਂ ਡਿੱਗੀ ਬੜੀ ਖਰਾਬ ਕਰੀ ਫਿਰਦਾ, ਕੱਲਾ ਬੈਗ ਰੱਖੀ ਇੱਥੇ।
ਆਹੋ ਤੇ ਕੰਬਲ ਤੇ ਫਿਰ ਗਾੜੀ ਗੋਡਿਆਂ 'ਚ ਕਰ ਲੈਣਾ ਵਾ।
ਹਾਂ
ਵੇਖੀ ਪਾਪਾ ਕੌਲੀ ਲਾ ਕੇ ਲੈ ਚੱਲਿਆ ਨਾਲ ਹੀ।
ਬਸ ਠੀਕ ਆ।
ਆਹ ਲਾ ਦੇ ਜੇ ਬਾਹਰ ਦੇ ਵੇਖ ਲਓ ਟੈਕਸੀਆਂ ਦੇ। ਸਰੀਏ ਹੱਲੇ ਰੱਖਿਆ ਤੁਰੇ ਨਹੀਂ ਸਰੀਏ ਵੀ ਲੱਤ ਗਏ।
ਟੁੱਟ ਟੁੱਟ ਗਈ ਪਹਿਲਾਂ ਹੀ ਭਰਾਵਾ, ਜਾਂਦੇ ਖਿੱਲਰ ਟਾਇਰ ਨਾ ਲੱਥ
ਮੈਂ ਤੁਹਾਨੂੰ ਦੱਸਿਆ ਵੀ ਟਾਰਜਨ ਨਾ ਬਣ ਜਾਂਦੇ ਆ।
ਵਿੱਚ।
ਬਲੌਕ ਵਾਲਿਓ, ਸਾਡੀ ਪੁੱਛ ਗਿੱਛ ਕਰਦੇ ਰਹੋ ਵੀਰ ਮੇਰੇ।
ਸੰਪਰਕ 'ਚ ਹੀ ਰਹੋ।
ਬੈਠੋ ਬੈਠੋ ਬੈਠੋ।
ਮਾੜਾ ਉੱਪਰ ਕੰਬਲ ਕੰਬਲ ਸਿੱਟ ਲਏ।
ਸਫਰ ਵਾਵਾ ਲੰਮਾ ਵਾ, ਜੋਗੀ ਚੱਲੇ ਪਹਾੜਾਂ ਨੂੰ।
ਲਓ ਜੀ, ਆਪਾਂ ਵੀ ਬਹਿਨੇ ਆ। ਲਓ ਜੀ ਬਾਬਿਓ, ਲਓ ਜੀ ਬਾਬਿਓ, ਟੈਕਸੀ 'ਚ ਬਹਿ ਗਏ ਆ।
ਚਾਰਜ ਜੂਜ ਨਹੀਂ, ਇਹ ਤੇ ਬਾਹਲਾ ਯਾਰ ਝਾੜ ਜਾ ਸਮੇਂ ਦੇ ਹਿਸਾਬ ਨਾਲ ਤੈਨੂੰ ਪਤਾ ਬਦਲਦਾ ਰਹਿੰਦਾ।
ਇੱਧਰ ਬੈਠਾ ਧੰਨਾ ਪਿੱਛੇ, ਇੱਧਰ ਭਾਈ ਹੋਣੀ ਬੈਠੇ ਆ।
ਉਹ ਮਰੀ ਬੋਤਲ ਉਹਨੇ ਘਰਾਂ ਦੇ ਸਾਹਮਣੇ।
ਨਹੀਂ ਯਾਰ, ਘਰ ਘੁਰ ਬਦਲਣਾ ਚਾਹੀਦਾ, ਲੋਕੇਸ਼ਨ ਲੋਕੇਸ਼ਨ ਸਾਰੇ ਪਤਾ ਸ਼ਤਾ ਲੱਗਦਾ। ਮੈਂ ਵੀ ਬਹੁਤ ਬਦਲਿਆ ਇੱਥੇ, ਮੈਂ ਬਹੁਤ ਘਰ ਬਦਲੇ, ਬਹੁਤ ਲੋਕੇਸ਼ਨਾਂ ਬਦਲੀਆਂ, ਕਦੇ ਕਿੱਥੇ ਕਦੇ ਕਿੱਥੇ।
ਹਾਂ ਨਹੀਂ, ਇਹ ਇਹ ਤਾਂ ਗੱਲ ਸਹੀ
ਸਵਾਦ ਆਉਂਦਾ ਵਧੀਆ ਨਵੀਂ ਥਾਂ ਤੇ ਜਦੋਂ ਬੰਦਾ ਰਹਿਣ ਜਾਂਦਾ, ਨਵੇਂ ਨਵੇਂ ਲੋਕ ਮਿਲਦੇ ਆ।
ਹੁੰਦਾ ਤੇ ਚਲੋ ਥੋੜਾ ਜਿਹਾ ਔਖਾ ਹੀ ਆ ਨਵੀਂ ਜਗ੍ਹਾ ਤੇ ਸੈੱਟ ਹੋਣਾ, ਪਰ ਫਿਰ ਵੀ ਚਲੋ
ਹਾਂ, ਬਾਕੀ ਵਧੀਆ ਯਾਰ, ਨਵੇਂ ਨਵੇਂ ਲੋਕ ਮਿਲਦੇ ਆ ਦੇਖਣ ਨੂੰ, ਠੀਕ ਹੈ, ਨਵੇਂ ਬੰਦਿਆਂ ਨਾਲ ਰਹਿੰਦੇ ਆ, ਵਧੀਆ ਜਾਣ ਪਛਾਣ ਵੱਧਦੀ ਆ, ਮਾੜਾ ਮੋਟਾ ਘੈਂਟ ਗੱਲਬਾਤ ਬੰਦੇ।
ਹਾਂ, ਨਾਲੇ ਜਾਣ ਪਛਾਣ ਵੱਧਦੀ ਰਹਿੰਦੀ ਆ। ਭਾਸ਼ਾ ਵੀ ਚਲੋ ਸਾਨੂੰ ਉਨੀ ਕੀ ਆਈ ਆ ਡੇਢ ਦੋ ਸਾਲ ਚ, ਤੁਹਾਨੂੰ ਐਵੇਂ ਆਖੀਏ
ਆ ਗਈ ਆ ਗਈ ਹੋਰ ਕਿਹੜੀ ਚੀਜ਼।
ਹਾਂ, ਅਕਲ ਅਕਲ ਕਹਿੰਦੇ ਨੇ ਧੱਕੇ ਛੱਕੇ ਖਾ ਕੇ ਕਿ ਨਹੀਂ ਧੰਨੇ?
ਉਨੀ ਕੁ ਆਉਂਦੀ ਆ। ਬਿਲਕੁਲ ਬਿਲਕੁਲ, ਬਦਾਮ ਖਾ ਕੇ ਥੋੜਾ ਅਕਲ ਆਉਂਦੀ ਆ ਬੰਦੇ ਨੂੰ।
ਹਾਂ,
ਬਦਾਮ ਖਾ ਕੇ ਵੀ ਕਿੱਥੇ ਆਉਣੀ ਆ ਤੇ
ਅਕਲ ਉਦੋਂ ਆਉਂਦੀ ਬੰਦੇ ਨੂੰ ਵੀ ਜਦੋਂ ਮੰਨ ਲਓ ਆਪਾਂ ਨੂੰ ਪਤਾ ਹੋਵੇ ਵੀ ਹੁਣ ਆਪਾਂ ਐਨ ਪੂਰੇ ਇੱਕ ਵਾਰੀ ਤਸੱਲੀਆਂ ਹੋ ਰਹੀਆਂ ਆਪਣੇ ਸਰੀਰ ਦੀਆਂ, ਉਦੋਂ ਬੰਦੇ ਨੂੰ ਅਕਲ ਆਉਂਦੀ ਆ।
ਨਹੀਂ ਉਹ ਤੇ ਜੋਤ ਨੂੰ ਤਾਂ ਬਦਾਮ ਵੀ ਖਵਾ ਦਈਏ ਤਾਂ ਵੀ ਭੁੱਲ ਜਾਂਦਾ ਸਾਰੇ।
ਬਿਲਕੁਲ ਬਿਲਕੁਲ ਵੀਰ ਜੀ,
ਇਹਲੇ ਹੁਣ ਡਾਈਟ ਡੂਈਟ ਸ਼ੁਰੂ ਕਰਨੀ ਇਹਦੀ ਵੀ ਹੁਣ। ਕਹਿੰਦਾ ਪਿੰਡ ਜਾਣਾ, ਭਲਵਾਨੀ ਲਾਣੀ ਹੈ।
ਇੱਥੇ ਰੱਖੋ ਜੀ, ਠੀਕ ਆ।
ਚਲੋ ਮਿਲਦੇ ਆ ਫਿਰ।
ਫਾਈਨਲੀ ਧੰਨਾ ਆ ਰਿਹਾ। ਆਈਏ ਆਪਕਾ
ਇਹਦੇ ਚ ਆਉਣਾ ਸੀ ਓਏ।
ਆ ਗਏ ਜੀ, ਆ ਗਏ।
ਸਵਾਗਤ ਕरें। ਐ ਲਓ ਜੀ,
ਆਏ ਬਾਰ ਬੰਨੇ ਦੀਏ ਮਾਏ ਨੀ ਬੰਨਾ ਤੇਰਾ ਬਾਰ ਖੜਾ। ਖਲੋਇਆ ਖਲੋਇਆ ਮਿੱਠਾ ਨਵੇਂ ਘਰ ਆਇਆ। ਉਹ ਮਿੱਠਾ ਖਾਓ ਉਹ ਫਿਰ ਹੁਣ ਮਿੱਠਾ ਹੀ ਹੋਣਾ ਚਾਹੀਦਾ ਵਾ।
ਦਾਖਾਂ ਹੀ ਖਵਾਈ ਜਾਂਦਾ ਅੰਦਰ। ਸਹੀ ਹੈ, ਸਹੀ ਹੈ, ਮਿੱਠਾ। ਚਲ ਮੂੰਹ ਮਿੱਠਾ ਹੋ ਗਿਆ ਮਾੜਾ ਜਿਹਾ।
ਵਧਾਈ ਹੋਵੇ ਨਵੇਂ ਘਰ ਦੀ।
ਲਓ ਜੀ, ਸਾਡਾ ਵੀ ਕਰਾ ਦਿਓ ਮਾੜਾ ਜਿਹਾ।
ਲੋ ਜੀ,
ਹੈਲੋ ਭਾਜੀ, ਤੁਹਾਡਾ ਤਾਂ ਪੂਰਾ
ਮੂੰਹ ਮਿੱਠਾ ਹੋਵੇ।
ਲਓ ਜੀ, ਨਵੇਂ ਘਰੇ।
ਆਵਾਂਗੇ, ਇੰਜੋਏ ਕਰਾਵਾਂਗੇ ਤੁਹਾਨੂੰ ਸਾਰੇ ਹੀ ਹੈ।
ਹੂੰ, ਉੱਥੇ ਇਹਨੂੰ ਲੈ ਵੀ ਧੰਨੇ ਚੰਗਾ ਬੈੱਡ ਆ, ਠੀਕ ਹੈ।
ਹੋਰ
ਹਾਂ
ਇੰਜੋਏ ਤੁਹਾਨੂੰ ਹੁਣ ਪੂਰਾ ਕਰਾਵਾਂਗੇ।
ਹੂੰ,
ਕਮਲ ਇੱਧਰ ਵੀ ਪਿਆ ਤੇ
ਉਹ ਪੰਜ ਇਕੱਠੀਆਂ ਹੀ ਹੈਗੀਆਂ, ਹੁਣ ਕੀ ਕਰਾਂ ਮੈਂ ਭਰਾਵਾ?
ਕਹਿੰਦੇ
ਇੱਕ ਦੋ ਤਿੰਨ ਚਾਰ ਚਾਰ।
ਕਹਿੰਦੇ ਮੇਰੇ ਵੀਰੋ, ਤੰਨੇ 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 ਕਹਿੰਦੇ ਮੇਰੇ ਵੀਰੋ, ਮੁੰਡਾ ਕਹਿੰਦੇ ਪੰਜ ਕੁੜੀਆਂ ਲਗਾ ਲਗਾਦਾ ਹੈ।
ਬਿਲਕੁਲ,
ਪੰਜ ਓਏ
ਪੰਜ,
ਉਹ ਵੀ ਉਹ ਵੀ ਉਹ ਵੀ ਕੋਈ ਕੈਨੇਡਾ, ਕੋਈ
ਹੈਲੋ ਇੱਧਰ
ਹਾਂ,
ਅਮਰੀਕਾ ਹੈ,
ਪੰਜ ਦਾ ਕਹਿ ਕੇ ਦਸ ਦਿਖਾਈ ਇਹਨਾਂ ਨੂੰ।
ਦਾ ਨਹੀਂ ਨਹੀਂ, ਪੰਜ ਪੰਜ
ਕੈਨੇਡਾ
ਹਾਂ
ਪੰਜ ਪੰਜ ਪੰਜ।
ਕੈਨੇਡਾ, ਅਮਰੀਕਾ ਹੈ,
ਨਹੀਂ ਨਹੀਂ, ਇੱਕੋ ਹੀ
ਨਹੀਂ
ਇਟਲੀ, ਪੋਲੈਂਡ, ਪੋਲੈਂਡ, ਤਿੰਨ ਚਾਰ ਪੰਜਾਬ ਵਾਲੀਆਂ ਵਾ।
ਕੈਨੇਡਾ ਵਾਲੀ, ਬਾਕੀ ਸਾਰੀਆਂ ਲੰਡਨ ਵਾਲੀਆਂ ਹੈਗੀਆਂ। ਬਾਕੀ ਸਾਰੀਆਂ ਲੰਡਨ ਵਾਲੀਆਂ, ਇੱਕ ਕੈਨੇਡਾ ਵਾਲੀ, ਬਾਕੀ
ਉਹ ਬਾਕੀ ਸਾਰੀਆਂ ਨਾਲ।
ਕਹਿੰਦੇ
ਸਾਰੀ ਲੰਡਨ ਵਾਲੀਆਂ ਹੈਗੀਆਂ।
ਹਾਂ, ਇੱਕ ਕੈਨੇਡਾ ਦੀ, ਪੰਜ ਲੰਡਨ ਵਾਲੀਆਂ।
ਲੰਡਨ ਵਾਲੀਆਂ ਨਾਲ ਗੱਲ ਕਰਦਾ ਮੇਰੇ ਵੀਰੋ।
ਬਿਲਕੁਲ।
ਕਹਿੰਦੇ ਬਾਬੇ ਆਓ ਚੈੱਕ ਕਰੋ, ਆਏ ਹਾਏ ਹਾਏ।
ਯਾ ਆਏ ਹਾਏ,
ਓਏ ਉਹਦੀ ਦੇ
ਜ਼ਿੰਦਗੀ ਦਾ
ਇੱਧਰ ਮਜਬੂਰੀ ਬਣੀ ਆ ਫੋਨ।
ਮਜਬੂਰੀ ਆ, ਕੀ ਕਰੀਏ ਬਈ, ਹੁਣ ਨਹੀਂ ਫੋਨ ਚੁੱਕੇ ਜਾਂਦੇ ਨਾਲ ਦੀਆਂ ਦੇ, ਕੀ ਕਰੀਏ?
ਸਹੀ ਗੱਲ ਹੈ, ਕਈ ਵਾਰੀ ਮਜਬੂਰੀ ਵੀ ਹੋ ਜਾਂਦੀ ਹੈ ਭਾਜੀ, ਸਮਝਣਾ ਚਾਹੀਦਾ।
ਇਕੱਠਾ ਹੀ ਹਮਲਾ ਕਰਤਾ ਹੀ ਉਹਦਾ।
ਅਸਲ ਅਸਲ ਦੇ ਵਿੱਚ ਨਾ ਜਿਹੜੀ ਇੱਕ ਨਾਲ ਦੀ ਹੁੰਦੀ ਨਾ, ਵੱਖਰੀ ਗੱਲ ਹੁੰਦੀ, ਜਿਹਨਾਂ ਮੰਗਣੀ ਹੋ ਜਾਂਦੀ ਨਾ, ਉਹ ਸਾਲਾ ਫਸ ਜਾਂਦਾ ਬੰਦਾ।
ਹੋ ਜਾਂਦਾ ਭਾਜੀ।
ਤੇ ਤੁਹਾਨੂੰ ਕੌਣ ਕਹਿੰਦਾ ਸੀ ਫਸਣ ਨੂੰ ਹੈ?
ਪੰਜ ਹਜ਼ਾਰ।
ਤੇ ਅਸੀਂ ਵੀ ਬੈਠੇ ਆ ਪੁਆਇੰਟਾਂ
ਪੁਆਇੰਟ ਆ ਭਾਈ ਜੀ, ਗੱਲ ਚ ਗੱਲ ਚ ਪੁਆਇੰਟ ਆ ਭਾਈ।
ਪੁਆਇੰਟ ਆ, ਪੁਆਇੰਟ ਆ ਓਏ।
ਪੁਆਇੰਟ ਆ, ਪੁਆਇੰਟ ਆ।
ਨਹੀਂ, ਦਿਲ ਤਾਂ ਪਾਗਲ ਹੈ।
ਨਹੀਂ, ਪੂਰਾ ਪੁਆਇੰਟ ਆ ਉਹਦਾ।
ਆ ਪੰਜ ਕਹਿੰਦੀਆਂ ਓਏ ਇੱਕ ਮਿੰਟ, ਆ ਪੰਜਾਂ ਚੋਂ ਤਿੰਨ ਤਾਂ ਮੈਨੂੰ ਕਹਿੰਦੀਆਂ ਹੋਣਗੀਆਂ ਕਿ ਵਿਆਹ ਕਰੂੰਗਾ ਨਾ, ਵਿਆਹ ਤੱਕ ਜਾਣੇ ਨਹੀਂ, ਆਪਾਂ ਸੁਹਾਗ ਰਾਤ ਬਣਾਵਾਂਗੇ ਸਿੱਧੀ।
ਅੱਛਾ। ਹਾਂ। ਹਾਏ
ਓਏ ਹਾਏ।
ਯਾਰ ਸਿੱਧੀ ਗੱਲ ਹੀ ਉਹ, ਜਾਂ ਵਿਆਹ ਵਾਲਾ ਕੰਮ ਹੀ ਹੈ ਨਹੀਂ ਛੜਾ, ਮੈਂ ਛੜਾ, ਮੇਰਾ ਚਾਚਾ ਛੜਾ, ਉਹਦੀ ਘਰ ਵਾਲੀ ਛੱਡ ਗਈ, ਉਹ ਛੜਾ, ਤਾਂ ਮੈਂ ਜਦ ਉਹਨੇ ਮੈਨੂੰ ਦਾਰੂ ਪੀਣੀ ਸਿਖਾਈ ਤਾਂ ਮੈਂ ਉਹਦੇ ਰਾਹਾਂ ਤੇ ਚੱਲੂੰਗਾ ਨਾ, ਗੱਲ ਤਾਂ ਇਹੀ ਆ।
ਹਾਂ,
ਜਿਹੜੇ ਗੁਰ ਤੋਂ ਗੁਰੂ ਦਰਸ਼ਨ ਲਈ ਉਹ ਤੇ ਚੱਲਣਾ ਜ਼ਰੂਰੀ ਆ।
ਹਾਂ, ਜਦ ਉਹ ਅਗਲਾ ਜੇਲ੍ਹ 'ਚ ਚਲ ਗਿਆ ਤਾਂ ਕੀ ਹੋਇਆ?
ਸਹੀ ਗੱਲ।
ਮੇਰੇ ਤੋਂ ਵਿਛੋੜਾ ਪੈ ਗਿਆ ਈ। ਇਹ ਥੋੜੀ ਅੱਗੇ ਮੈਂ ਆਪਣਾ ਗੁਰੂ ਛੱਡ ਦੂੰਗਾ। ਕਦੀ ਕਦੀ ਅਰਜਨ ਨੇ ਵੀ ਆਪਣਾ ਦਰੋਣਾਚਾਰਿਆ ਛੱਡਿਆ ਈ।
ਹਾਏ ਹਾਏ
ਬਿਲਕੁਲ।
ਚੱਲ ਸਾਲਾ ਮਹਾਭਾਰਤ ਸ਼ੁਰੂ ਕਰ ਦੇ।
ਦੀ ਮਾਂ ਆ ਜਾਣੀ ਉਤੋਂ।
ਉਹ ਇੱਕ ਮਿੰਟ ਖੜੇ, ਇੱਕ ਬੀਅਰ ਹੋਰ ਪੀਤੀ ਮੈਂ, ਉੱਪਰੋਂ ਕਿਰਾਇਆ ਲੈ ਕੇ ਆਉਣਾ ਹੀ, ਜਿਹੜੀ ਘੜੀ ਘੜੀ ਥੱਲੇ ਆਉਂਦੀ ਆ।
ਹਾਏ ਹਾਏ
ਕਿਰਾਇਆ ਨਹੀਂ ਦਿੱਤਾ ਹੀ ਉਹ ਸਾਲੀ ਨੇ ਹਜੇ।
ਹਾਂ, ਜੋ ਵੀ ਕਰੋਧਿਤ ਲੱਗਦੀ ਉਹ ਮੈਨੂੰ।
ਅੱਜ ਕਿਰਾਇਆ ਉਧਰੋਂ ਵੀ ਨਿਕਲੂਗਾ।
ਤੇ ਕਰੋਧਿਤ ਦੀ ਐਡੀ ਗੱਲ ਵੀ ਨਹੀਂ, ਤੇਰਾ ਭਰਾ ਵੀ ਕਰੋਧ, ਮੈਂ ਤਾਂ ਕਹਿੰਦਾ ਦੱਸ ਕਿਹੜੀ ਆ।
ਓਏ ਓਏ ਓਏ, ਲੈ ਮੈਂ।
ਹਾਏ।
ਨੀਂਦ ਨਾਲ ਡੱਕਿਆ ਫੇਰ ਤਾਂ ਸਵੇਰ ਦੀ ਭੁੱਖ ਨਾਲ ਜਾਨ ਨਿਕਲੀ। ਹੁਣ ਹੁਣ
ਹੁਣ ਜਾ ਕੇ ਰੈਸਟੋਰੈਂਟ ਮਿਲਿਆ ਸਾਨੂੰ।
ਹੁਣ ਆ ਫੜਾਏ ਉਹਨਾਂ ਨੇ ਵੱਡੀ ਵੱਡੀ ਰੋਟੀਆਂ ਫੜਾਏ।
ਹੌਸਲਾ ਹੌਸਲਾ ਹੋ ਗਿਆ, ਹੌਸਲਾ ਹੋ ਗਿਆ। ਆ ਲੈ ਲੈਣਾ ਸ਼ੋਰਮਾ ਇੱਕ।
ਹੁਣ ਕਿਤੇ ਇਹਨਾਂ ਦੀ ਵੀ ਜਾਨ ਸੌਖੀ ਹੋਈ ਤੇ ਖਾ ਪੀ ਲਓ ਹੁਣ।
ਬਾਬੇ ਸਵਾਦ ਬਹੁਤ ਆ ਓਏ, ਤੇਰੀ ਸੌ ਤੰਨੇ ਆਏ।
ਭੁੱਖ ਲੱਗੀ ਹੋਵੇ ਸਭ ਕੁਝ ਸਵਾਦ ਲੱਗਦਾ ਬਈ।
ਹੋਰ ਕੀ, ਨੀਂਦ ਨਾਲ ਵੀ ਡੱਕਿਆ ਫੇਰਦਾ ਤੇ। ਚੱਲ ਚੰਗਾ ਜੱਟਾ ਵੇ।
ਚੰਗਾ ਫਿਰ ਚੱਲਦੇ ਆਂ ਆਪਾਂ ਇੱਧਰ ਨੂੰ, ਤੂੰ ਇੱਧਰ ਨੂੰ।
ਓਕੇ,
ਹੋਰ ਕੀ, ਚਲੋ ਚਲੀਏ ਫਿਰ ਅਸੀਂ ਭਾਈ।
ਚੱਲ ਗਏ ਚੱਲ ਗਏ ਇਹਦੇ।
ਚੱਲ ਚੰਗਾ ਫੇਰ ਮਿਲਦੇ।
ਓਕੇ, ਸਵੇਰੇ ਮਿਲਦੇ ਆ ਕੰਮ ਤੇ।
ਹੋਰ ਹੋਰ ਕੀ, ਠੀਕ ਹੈ, ਚੱਲ।